ਮੈਂ ਤੇ ਰਾਜਾ ਵੜਿੰਗ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵਾ ਕਿ ਮੈਨੂੰ ਵਿਖਾਓ ਮੈਂ ਖ਼ਾਲਿਸਤਾਨ ਦੀ ਮੰਗ ਕਿਹੜੇ ਟਾਈਮ ਕੀਤੀ ਹੈ, ਮੈਂ ਖ਼ਾਲਿਸਤਾਨ ਕਿਹੜੇ ਟਾਈਮ ਮੰਗਦਾ, ਮੈਨੂੰ ਦੱਸੋ ਸਹੀ। ਕੁਛ ਇਸ ਤਰ੍ਹਾਂ ਦਾ ਨਹੀਂ ਹੈਗਾ, ਕੁਛ ਆਪਣੇ ਸਿਆਸੀ ਆਗੂ ਨੇ ਜਿਹੜਾ ਕਿ ਹਿੰਦੂ ਔਰ ਸਿੱਖ ਨੂੰ ਵੱਖਰਾ ਕਰਨਾ ਚਾਹੁੰਦੇ, ਪਰ ਇਹ ਕਦੀ ਨਹੀਂ ਵੱਖਰਾ ਹੋਣਗੇ, ਤੁਸੀਂ ਜੋ ਮਰਜ਼ੀ ਕਰ ਲਓ ਚਾਹੇ।
ਕਿ ਇੱਕ ਹਲਕੇ ਦੀ ਜਿੱਤ ਜਾਂ ਹਾਰ ਤੇ ਖ਼ਾਲਿਸਤਾਨ ਖੜਾਗਾ? ਮੈਂ ਤਾਂ ਇਹ ਵੀ ਸਮਝਣਾ ਚਾਹੁੰਦਾ ਮੈਂ ਤੁਹਾਡੇ ਤੋਂ ਕਿ ਜੇ ਤੁਸੀਂ tarn taran ਦੀ ਚੋਣ ਜਿੱਤ ਜਾਂਦੇ ਹੋ ਤਾਂ ਖ਼ਾਲਿਸਤਾਨ ਬਣ ਜਾਏਗਾ, ਖ਼ਾਲਿਸਤਾਨ ਮਿਲ ਜਾਏਗਾ, ਜੇ ਹਾਰ ਜਾਂਦੇ ਹੋ ਤਾਂ ਨਹੀਂ ਮਿਲੇਗਾ, ਤਾਂ ਹਿੰਦੁਸਤਾਨ ਰਹੇਗਾ। ਕਿ ਇੱਕ ਹਲਕੇ ਤੇ ਖ਼ਾਲਿਸਤਾਨ ਕਿਵੇਂ ਖੜਾ?
ਇੱਥੇ ਨਾ ਕੋਈ ਖ਼ਾਲਿਸਤਾਨ ਦੀ ਮੰਗ ਨਹੀਂ ਕਰ ਰਿਹਾ, ਇਹ ਤੇ ਜਾਣਬੁੱਝ ਕੇ ਨਾ ਇੱਕ ਵਿਵਾਦ ਜਿਹਾ ਉਹ ਕ੍ਰੀਏਟ ਕਰਦੇ ਪਏ, ਜੋ ਪੋਲੀਟੀਕਲ ਪਾਵਰ, ਪੋਲੀਟੀਕਲ ਬੰਦਿਆਂ ਦਾ ਮੋਟਿਵ ਹੁੰਦਾ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਤੇ ਪਾੜ ਪਾ ਕੇ ਰੱਖੀਏ, ਹਿੰਦੂ ਔਰ ਸਿੱਖ ਆਪਣੇ ਇਕੱਠੇ ਨਾ ਹੋਣ। ਜਦ ਕਿ ਬੇਸਿਕਲੀ ਮੈਂ ਵਪਾਰੀ ਹਾਂ, ਮੈਂ ਸ਼ਹਿਰ ਦਾ ਰਹਿਣ ਵਾਲਾ, ਤੁਸੀਂ ਮੇਰੇ ਜਾ ਕੇ ਪਤਾ ਕਰੋ ਲਾਗੇ ਛਾਗੇ ਮਾਹੌਲ ਕਿਸ ਤਰ੍ਹਾਂ ਦਾ ਪਰਿਵਾਰ ਹੈ। ਸੰਦੀਪ ਸਿੰਘ ਨੂੰ ਜੇਲ੍ਹ 'ਚ ਗਏ ਨੂੰ 3 ਸਾਲ ਹੋ ਗਏ, ਵਿਖਾਓ ਮੇਰੇ ਤੇ ਕੋਈ ਪਰਚਾ ਹੋਇਆ, ਮੈਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾਂ ਮੇਰੇ ਛੋਟੇ ਭਰਾ ਨੇ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ? ਕਿਸੇ ਨੂੰ ਵੀ ਨਹੀਂ ਭਾਜੀ। ਨੋਰਮਲ ਜਿਹੀ ਜ਼ਿੰਦਗੀ ਜੀਂਦੇ ਪਏ ਆ, ਉੱਥੇ ਆਪਣੇ ਹਿੰਦੂ ਵੀਰ ਭਰਾ ਵੀ ਆਉਂਦੇ, ਆਪਾਂ ਇਕੱਠੇ ਬਹਿੰਦੇ, ਚਾਹ ਪਾਣੀ ਇਕੱਠਾ, ਰੋਟੀ ਪਾਣੀ ਸਾਡਾ ਇਕੱਠਾ।
ਕਿਤੇ ਨਾ ਕਿਤੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ, ਕਿ ਹੁਣ ਵੀ ਉਹ ਚੀਜ਼ ਹੈਗੀ ਆ ਜਾਂ ਹੁਣ ਉਹ ਚੀਜ਼ਾਂ ਸਾਰੀਆਂ ਰੁਕ ਗਈਆਂ ਹੋਈਆਂ ਨੇ?
ਨਹੀਂ ਜੀ ਨਹੀਂ, ਮੈਨੂੰ ਹਜੇ ਕੱਲ੍ਹ ਪਰਸੋਂ ਥ੍ਰੈਟ ਆਇਆ ਵਾ, ਕਹਿੰਦੇ ਤੂੰ ਆਸ ਨਾ ਕਰ, ਤੂੰ ਇਲੈਕਸ਼ਨ ਦੇ ਵਿੱਚ ਆ ਤੇ ਗਿਆ ਵਾ, ਪਰ ਤੇਰੀ ਘਰ ਵਾਪਸੀ ਨਹੀਂ ਹੋਣੀ, ਸੋਚ ਸਮਝ ਕੇ ਇਲੈਕਸ਼ਨ 'ਚ ਆਈ। ਤੇ ਮੈਂ ਫਿਰ ਅੱਗੋਂ ਫਿਰ ਜਵਾਬ ਦਿੱਤਾ, ਭਰਾ ਮੈਂ ਪੰਥ ਦੀ ਸੇਵਾ ਕਰਨ ਵਾਸਤੇ ਆਇਆ, ਮੈਂ ਕੋਈ ਰਾਜ ਭਾਗ ਮਾਣਨ ਨਹੀਂ ਆਇਆ। ਜੇ ਤੈਨੂੰ ਲੱਗਦਾ ਮੈਂ ਗਲਤ ਕਰਨ ਤੇ ਭਰਾ ਫਿਰ ਜਿੱਦਣ ਤੇਰਾ ਜੋ ਦਿਲ ਕਰੇ ਤੂੰ ਕਰ ਲਈ ਭਰਾ।
ਐਮਪੀ ਅੰਮ੍ਰਿਤਪਾਲ ਸਿੰਘ ਉਹ ਜੇਲ੍ਹ ਦੇ ਵਿੱਚ ਸੀਗੇ, ਉਹਨਾਂ ਦੀ ਚੋਣ ਦੇ ਵਿੱਚ ਨੈਰੇਟਿਵ ਇਹ ਚਲਾਇਆ ਗਿਆ, ਇਹ ਪ੍ਰਚਾਰ ਹੋਇਆ ਕਿ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਉਣਾ। ਕਿ ਹੁਣ ਇਸ ਤੁਹਾਡੀ ਚੋਣ ਦਾ ਨੈਰੇਟਿਵ ਵੀ ਇਹ ਤਾਂ ਨਹੀਂ ਰਹੇਗਾ ਕਿ ਆਪਾਂ ਸੰਦੀਪ ਸਿੰਘ ਸਨੀ ਨੂੰ ਬਾਹਰ ਲੈ ਕੇ ਆਉਣਾ?
ਨਹੀਂ ਜੀ ਨਹੀਂ, ਮੇਰਾ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਮੋਟਿਵ। ਦੇਖੋ ਇਹ ਮਾਨਯੋਗ ਕੋਰਟ ਨੇ ਤੈਅ ਕਰਨਾ, ਮੈਂ ਕਾਨੂੰਨ ਦੀ ਇੱਥੇ ਪਾਲਣਾ ਕਰਦਾ ਪਿਆ। ਇਹ ਮਾਨਯੋਗ ਕੋਰਟ ਦੇ ਥਰੂ ਜੋ ਕੰਮ ਹੋਏਗਾ ਉਹਨਾਂ ਦੇ ਥਰੂ ਹੀ ਹੋਣਾ। ਮੈਂ ਇੱਥੇ ਐਵੇਂ ਕਹਾਂ, ਮੈਂ ਝੂਠੇ ਬੋਲ ਕੇ ਕਹਿ ਦੇਵਾਂ ਕਿ ਮੈਂ ਵੋਟਾਂ ਜਿਤਾਓ, ਮੈਂ ਸੰਦੀਪ ਸਿੰਘ ਨੂੰ ਬਾਹਰ ਕਢਾਉਣਾ, ਇਹ ਝੂਠ ਹੈ ਭਾਜੀ। ਇਸ ਚੀਜ਼ ਉੱਤੇ ਮੈਂ ਵੋਟ ਨਹੀਂ ਮੰਗਦਾ ਪਿਆ।
ਜੋ ਤੁਸੀਂ ਇੱਥੇ ਹਿੰਦੂ ਵੋਟ ਦੇ ਵਿੱਚ ਵਿਚਰਦੇ ਹੋ ਤਾਂ ਜਿਹੜਾ ਇੱਕ ਟੈਗ ਜਿਹੜਾ ਤੁਹਾਡੇ ਤੇ ਲਾਇਆ ਜਾਂਦਾ ਜਾਂ ਹੁਣ ਆਪਾਂ ਉਹ ਚੀਜ਼ਾਂ ਫਿਰ ਤੁਸੀਂ ਕਿਵੇਂ ਸਮਝਾਉਂਦੇ ਹੋ ਲੋਕਾਂ ਨੂੰ, ਜਾਂ ਲੋਕ ਸਮਝਦੇ ਨੇ ਤੁਹਾਡੀ ਉਹ ਚੀਜ਼ ਜਦੋਂ ਤੁਸੀਂ ਵਪਾਰੀਆਂ 'ਚ ਜਾਂ ਖਾਸ ਕਰ ਹਿੰਦੂਆਂ 'ਚ ਵਿਚਰਦੇ ਹੋ tarn taran ਸ਼ਹਿਰ 'ਚ?
ਸੂਰੀ ਦਾ ਬਿਆਨ ਕੀ ਹੁੰਦਾ ਸੀ, ਮੈਂ 2% ਐਵੇਂ ਮਸਲ ਕੇ ਰੱਖਦੇ ਨੇ ਸਿੱਖਾਂ ਦੀਆਂ ਭੈਣਾਂ ਨਾਲ, ਮੈਂ ਕੁੜੀਆਂ ਨਾਲ ਮੈਂ ਇੱਦਾਂ ਸੰਬੰਧ ਬਣਾਉਂਦਾ ਵਾਂ, ਹਰਿਮੰਦਰ ਸਾਹਿਬ ਦੇ ਉੱਤੇ ਤੂੰ ਟਿੱਪਣੀ ਕਰਨ ਆ। ਯਾਰ ਵੇਖੋ ਕਿਹੜਾ ਹਿੰਦੂ ਇਹੋ ਜਿਹੇ ਸ਼ਬਦ ਬਰਦਾਸ਼ਤ ਕਰਦਾ? ਕੋਈ ਹਿੰਦੂ ਵਿਖਾਓ ਇੱਦਾਂ ਦੀ ਸ਼ਬਦਾਵਲੀ ਬੋਲਦਾ। ਉਹ ਕਿਉਂ ਬੋਲਦਾ ਸੀ? ਉਹਨੂੰ ਸਿਕਿਉਰਿਟੀ ਮਿਲੀ ਸੀ, ਉਹਨੂੰ ਸਰਕਾਰਾਂ ਕਿਤੇ ਨਾ ਕਿਤੇ ਹਾਇਰ ਕਰਕੇ ਭੇਜਿਆ ਸੀ ਬੰਦਾ। ਪਰ ਇੱਥੇ ਮੈਂ ਸਰਕਾਰਾਂ ਦੀ ਨਲਾਇਕੀ ਗਿਣਦਾ ਵਾਂ, ਜਿਹੜਾ ਕਿ ਇੱਥੇ ਆ ਕੇ ਆਪਾਂ ਹਿੰਦੂ ਔਰ ਸਿੱਖ ਨੂੰ ਕੰਟਰੋਵਰਸੀ 'ਚ ਪਾਉਂਦੇ, ਜਦ ਕਿ ਨਹੀਂ ਪਾਉਣਾ ਚਾਹੀਦਾ। ਮੈਂ ਇੱਥੋਂ ਦੇ ਹਿੰਦੂਆਂ ਨੂੰ ਮਿਲਦਾ ਮੈਂ ਭਾਜੀ, ਬੜਾ ਮਾਣ ਸਤਿਕਾਰ ਕਰਦੇ ਨੇ ਭਾਜੀ। ਉਹ ਤੇ ਕਹਿੰਦੇ ਪਏ ਖੁਦ ਆਪਣੇ ਮੂੰਹੋਂ ਕਿ ਅਸੀਂ ਅੱਜ ਤੱਕ ਉਹਨੂੰ ਆਪਣਾ ਹਿੰਦੂ ਆਗੂ ਮੰਨਿਆ ਹੀ ਨਹੀਂ। ਉਹਨਾਂ ਨੂੰ ਵੀ ਪਤਾ ਵਾ ਕਿ ਇਹ ਬੰਦਾ ਹੀ ਗਲਤ ਸੀ ਜਿਹਨੇ ਸਾਰੇ ਸਮਾਜ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀ। ਪਰ ਕਿਤੇ ਨਾ ਕਿਤੇ ਹੁਣ ਜਨਤਾ ਭਾਜੀ ਸਮਝਦਾਰ ਆ, ਸਭ ਨੂੰ ਪਤਾ ਕਿਹੜਾ ਗਲਤ ਸੀ ਤੇ ਕਿਹੜਾ ਸਹੀ ਸੀ।
ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਕਿ ਸਰਕਾਰ ਤੇ ਸਾਡੀ ਆ, ਇੱਕ ਐਮਐਲਏ ਨੂੰ ਜਿਤਾ ਕੇ ਕੀ ਕਰਵਾ ਲਓਗੇ? ਤਾਂ ਮੈਂ ਪੁੱਛਦਾ, ਮਨਦੀਪ ਸਿੰਘ ਜਿੱਤ ਕੇ ਕੀ ਕਰ ਲੈਣਗੇ?
ਮੈਨੂੰ ਇਹ ਦੱਸੋ, 92 ਨੇ ਵੀ ਕੀ ਕਰ ਲਿਆ? ਮੈਨੂੰ ਦੱਸੋ, 92 ਨੇ ਕੋਈ ਕੰਮ ਕੀਤਾ ਵਾ? 92 ਨੇ ਕਿਹੜੇ ਇੱਥੇ ਖੋਣੇ ਖੋਲੇ ਜੇ? ਕੋਈ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ ਹੈ? ਮੂੰਹ ਤੇ ਜਿੱਪ ਲਾ ਕੇ ਬੈਠੇ, ਕੋਈ ਜਵਾਬ ਤੇ ਮੂੰਹ ਕੱਢ ਲਓ। ਤੁਹਾਨੂੰ ਪੰਜਾਬ ਨੇ ਜਿਤਾਇਆ ਵਾ, ਪੰਜਾਬ ਦੇ ਤੁਸੀਂ ਹੈਗੇ ਜੇ, ਪੱਗਾਂ ਸਿਰ ਫਸਾ ਕੇ ਬੈਠੇ ਜੇ। ਹੁਣ ਇੱਕ ਚੀਜ਼ ਵੇਖੋ, ਬੜੀ ਸੋਚਣ ਵਾਲੀ ਹੈ। 3 ਸਾਲ ਪਹਿਲਾਂ ਆਪ ਦਾ ਹੀ ਇੱਥੇ ਐਮਐਲਏ ਸੀ, ਮੇਰਾ ਤਾਂ ਨਹੀਂ ਕੋਈ ਜਾਂ ਹੋਰ ਕੋਈ ਪਾਰਟੀ ਦਾ ਤਾਂ ਨਹੀਂ ਹੈਗਾ ਸੀ, ਇਹਨਾਂ ਦਾ ਐਮਐਲਏ ਵਿਖਾਓ ਕੀ ਕੰਮ ਕੀਤੇ।
ਮਨਦੀਪ ਸਿੰਘ ਦਾ ਮੁਕਾਬਲਾ ਕਿਹਦੇ ਨਾਲ ਮਨਦੀਪ ਸਿੰਘ ਦੇਖਦੇ?
ਮਨਦੀਪ ਸਿੰਘ ਦਾ ਮੁਕਾਬਲਾ ਇੱਕ ਕਿਸੇ ਨਾਲ ਨਹੀਂ ਜੀ। ਮਨਦੀਪ ਸਿੰਘ ਨੂੰ ਪੰਥ ਨੇ ਖੜਾ ਕੀਤਾ ਵਾ, ਤੇ ਤੁਹਾਨੂੰ ਪਤਾ ਹੀ ਫਿਰ ਪੰਥ ਨਾਲ ਜਿਹੜਾ ਟੱਕਰ ਲਵੇ ਤੇ ਫਿਰ ਉਹਦਾ ਰਹਿੰਦਾ ਹੀ ਕੱਖ ਨਹੀਂ ਹੈ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. tarn taran ਜ਼ਿਮਨੀ ਚੋਣ ਦੇ ਵਿੱਚ ਮੁਕਾਬਲਾ ਸਖਤ ਆ ਤੇ ਮੈਦਾਨ ਦੇ ਵਿੱਚ ਨੇ ਆਜ਼ਾਦ ਉਮੀਦਵਾਰ, ਜਿਨ੍ਹਾਂ ਨੂੰ ਬਹੁਤ ਸਾਰੀਆਂ ਸਿਆਸੀ ਧਿਰਾਂ ਦੀ ਹਮਾਇਤ ਵੀ ਹਾਸਲ ਆ। ਉਮੀਦਵਾਰ ਨੇ ਮਨਦੀਪ ਸਿੰਘ। ਮਨਦੀਪ ਸਿੰਘ ਸੰਦੀਪ ਸਿੰਘ ਸਨੀ ਦੇ ਭਰਾ ਨੇ ਤੇ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਨੇ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਕਿੰਨੀ ਕੁ ਲੋਕਾਂ ਦੀ ਹਮਾਇਤ ਹਾਸਲ ਆ, ਕੀ ਉਹ ਪੰਥਕ ਉਮੀਦਵਾਰ ਹੋਣ ਦਾ ਦਾਅਵਾ ਕਰਦੇ ਨੇ, ਕੀ ਪੰਥ ਉਹਨਾਂ ਨੂੰ ਦਿਸ ਰਿਹਾ ਉਹਨਾਂ ਦੇ ਨਾਲ ਤੁਰਦਾ ਜਾਂ ਪੰਥ ਉਹਨਾਂ ਨੂੰ ਇਸ ਵਾਰ ਹਮਾਇਤ ਦੇਵੇਗਾ? ਕੀ ਗੱਲਬਾਤ ਲੋਕਾਂ ਦੇ ਨਾਲ ਇਹਨਾਂ ਦੀ ਹੁੰਦੀ ਆ, ਕੀ ਲੋਕਾਂ ਦਾ ਰਿਸਪੌਂਸ ਇਹਨਾਂ ਦਾ? ਸ਼ੁਰੂ ਕਰਦੇ ਹਾਂ ਗੱਲਬਾਤ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਅੱਖਰ ਤੇ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛੂੰਗਾ ਕਿ ਪੰਥਕ ਉਮੀਦਵਾਰ ਹੋ ਤੁਸੀਂ, ਪੰਥ ਉਮੀਦਵਾਰ ਹੋਣ ਦਾ ਦਾਅਵਾ ਵੀ ਕਰਦੇ ਹੋ, ਕਈ ਤੁਹਾਨੂੰ ਪੰਥਕ ਧਿਰਾਂ ਦਾ ਹਮਾਇਤ ਵੀ ਹਾਸਲ ਆ। ਜਦੋਂ ਤੁਸੀਂ ਲੋਕਾਂ 'ਚ ਜਾਂਦੇ ਹੋ, ਪੰਥ ਦੀ ਗੱਲਬਾਤ ਕਰਦੇ ਹੋ, ਤਾਂ ਕੀ ਰਿਸਪੌਂਸ ਰਹਿੰਦਾ ਲੋਕਾਂ ਦਾ?
ਦੇਖੋ, ਜਿੰਨਾ ਮੈਂ ਸੋਚਿਆ ਉਸ ਤੋਂ ਵੱਧ ਰਿਸਪੌਂਸ ਮੈਨੂੰ ਆ ਰਿਹਾ। ਇਹਨਾਂ ਤੇ ਵੇਖੋ, ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਕਿ ਸੰਗਤ ਥੱਲੇ ਇਹਨਾਂ ਗਰਾਊਂਡ ਦੇ ਉੱਤੇ ਪਿਆਰ ਕਰੇਗੀ। ਰੀਜ਼ਨ ਵੇਖੋ, ਮੈਂ ਕਦੀ ਇਹਨਾਂ ਦੇ ਵਿੱਚ ਵਿਚਰਿਆ ਵੀ ਨਹੀਂ ਅੱਜ ਤੱਕ, ਨਾ ਮੈਨੂੰ ਕਿਸੇ ਪਿੰਡ ਦੀ ਗਲੀ ਪਤਾ, ਨਾ ਕੋਈ ABC ਕੁਛ ਵੀ ਨਹੀਂ ਪਤਾ। ਪਰ ਜਦੋਂ ਵਿਚਰਦੇ ਆ ਤੇ ਐਵੇਂ ਲੱਗਦਾ ਕਿ ਪਤਾ ਨਹੀਂ ਸਾਡਾ ਕਿੰਨਾ ਕੁ ਲੰਬਾ ਪਿਆਰ ਇਹਨਾਂ ਦੇ ਵਿੱਚ ਹੈਗਾ। ਜਾਂਦੇ ਆ ਭਾਜੀ, ਪਹਿਲਾਂ ਗੁਰੂ ਦਾ ਸਰੋਪਾ ਸਾਹਿਬ ਭੇਟ ਕਰਦੇ, ਠੀਕ ਹੈ, ਫਿਰ ਉਸ ਤੋਂ ਫੁੱਲਾਂ ਦੀ ਵਰਖਾ ਕਰਦੇ ਆ, ਫਿਰ ਉਸ ਤੋਂ ਬਾਅਦ ਚਾਹ ਪਾਣੀ ਪਿਆਉਂਦੇ, ਪ੍ਰਸ਼ਾਦਾ ਛਕਾਉਂਦੇ। ਭਾਈ ਇੱਦਾਂ ਕੌਣ ਵੀ ਨਹੀਂ, ਕੋਈ ਵੀ ਨਹੀਂ ਕਰਦਾ। ਆਖਰ ਪ੍ਰੇਮ ਪਿਆਰ ਹੈ ਤੇ ਫੇਰ ਹੀ ਅਗਲਾ ਕੋਈ ਕਰਦਾ, ਇਸ ਤਰ੍ਹਾਂ ਕੋਈ ਵੀ ਨਹੀਂ ਕਰਦਾ।
ਤੇ ਤੁਸੀਂ ਪੰਥਕ ਉਮੀਦਵਾਰ ਹੋ, ਇੱਕ ਹੋਰ ਪਾਰਟੀ ਵੀ ਪੰਥਕ ਹੋਣ ਦਾ ਦਾਅਵਾ ਕਰਦੀ ਆ, ਉਹ ਕਹਿੰਦੇ ਅਸਲੀ ਪੰਥ ਅਸੀਂ ਆ, ਅਸਲੀ ਪੰਥਕ ਅਸੀਂ ਆ।
ਵੇਖੋ, ਜਿਹੜੇ ਆਪਣੇ ਧਰਮੀ ਫੌਜੀ ਆ ਜਿਹੜੇ ਹਨਾ, ਉਹ ਆਪਣੇ ਸਤਿਕਾਰਯੋਗ ਆ, ਮੈਂ ਉਹਨਾਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਜੀ। ਬਾਕੀ ਚਲੋ ਆਪਣੇ ਆਪ ਨੂੰ ਮਤਲਬ ਪਾਰਟੀ ਜੋ ਮਰਜ਼ੀ ਕਵੇ, ਵੇਖੋ ਉਹ ਉਹਨਾਂ ਨੂੰ ਜਾ ਕੇ ਪੁੱਛ ਲਓ ਸੀ ਤੁਸੀਂ।
ਨਹੀਂ, ਫਿਰ ਉਹੀ ਗੱਲ ਆ ਨਾ, ਇੱਕ ਪਾਸੇ ਤੁਸੀਂ ਪੰਥਕ ਉਮੀਦਵਾਰ ਹੋਣ ਦਾ ਜਿਵੇਂ ਦਾਅਵਾ ਕਰਦੇ ਹੋ, ਤੁਸੀਂ ਲੋਕਾਂ ਨੂੰ ਕਹਿੰਦੇ ਹੋ ਕਿ ਅਸੀਂ ਪੰਥਕ ਹਾਂ, ਦੂਜੇ ਪਾਸੇ ਉਹ ਪਾਰਟੀ ਵੀ ਕਹਿ ਰਹੀ ਕਿ ਅਸੀਂ ਪੰਥਕ ਹਾਂ, ਤੇ ਦੂਜੇ ਪਾਸੇ ਧਰਮੀ ਫੌਜੀ ਵਾਲਾ ਜਿਹੜਾ ਪ੍ਰਚਾਰ ਆ, ਧਰਮੀ ਫੌਜੀ ਦਾ ਪਰਿਵਾਰ ਆ, ਤਾਂ ਫਿਰ ਲੋਕਾਂ ਲਈ ਤਾਂ ਇਹ ਕਨਫਿਊਜ਼ਨ ਵਾਲੀ ਗੱਲ ਆ ਨਾ, ਲੋਕ ਕਿਵੇਂ ਨਿਖੇੜਾ ਕਰਨਗੇ ਕਿ ਅਸਲੀ ਪੰਥਕ ਕੌਣ ਆ?
ਦੇਖੋ, ਮੇਰੇ ਨਾਲ ਤਕਰੀਬਨ ਤੇ ਕਹਿ ਲਓ ਕਿ ਸਾਰੀਆਂ ਜਥੇਬੰਦੀਆਂ ਆ ਚੁੱਕੀਆਂ। ਫਿਰ ਉਸ ਤੋਂ ਬਾਅਦ ਜਿਹੜਾ ਨਵਾਂ ਵਾਰਸ ਅਕਾਲੀ ਦਲ ਦਾ ਪੰਜਾਬ ਦਾ ਧੜਾ ਬਣਿਆ, ਉਹ ਵੀ ਆ ਚੁੱਕੇ ਆ।
ਤੁਹਾਡੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਉਹ ਵੀ ਆ ਚੁੱਕੇ ਨੇ। ਪੁਨਰ ਸੁਰਜੀਤ ਅਕਾਲੀ ਦਲ ਧੜਾ ਵੀ, ਉਹ ਵੀ ਆ ਚੁੱਕੇ। ਭੈਣ ਜੀ ਸਤਵੰਤ ਕੌਰ ਜੀ ਜਿਹੜੇ ਚੇਅਰਪਰਸਨ ਨੇ ਕੌਂਸਲ ਨੇ, ਉਹ ਵੀ ਆ ਚੁੱਕੇ ਨੇ। ਹੁਣ ਤੁਸੀਂ ਆਈਡੀਆ ਲੈ ਲਓ ਕਿਹੜਾ ਪੰਥਕ ਤੇ ਕਿਹੜਾ ਪੰਥਕ ਨਹੀਂ ਹੈਗਾ।
ਚਲੋ ਅਖੀਰ ਤੇ ਤਾਂ ਲੋਕਾਂ ਨੇ ਦੱਸਣਾ।
ਕਿੱਧਰ
ਤੁਸੀਂ ਪੋਲੀਟੀਕਲ ਹੋ ਗਏ, ਤੁਸੀਂ ਪੋਲੀਟੀਕਲ ਜਵਾਬ ਦੇਣ ਲੱਗ ਗਏ, ਹੁਣੀ ਪੋਲੀਟੀਕਲ ਹੋ ਗਏ ਤੁਸੀਂ। ਤੇ ਦੂਜੀ ਗੱਲ ਇਹ, ਤੁਹਾਡੀ ਉਮੀਦਵਾਰੀ ਨੂੰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹ ਕਹਿੰਦੇ ਨੇ, ਉਹ ਸਿੱਧਾ ਨਿਸ਼ਾਨਾ ਤੁਹਾਡੇ ਤੇ ਹੀ ਸੀਗਾ ਕਿ ਤੁਸੀਂ ਦੇਖ ਲਓ tarn taran ਵਾਲਿਓ, ਤੁਹਾਨੂੰ ਹਿੰਦੁਸਤਾਨ 'ਚ ਰਹਿਣਾ ਜਾਂ ਖਾਲਿਸਤਾਨ 'ਚ ਰਹਿਣਾ। ਮਤਲਬ ਉਹਨਾਂ ਦਾ ਕਹਿਣਾ ਕਿ ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ। ਕਿਵੇਂ ਦੇਖਦੇ ਹੋ ਸਟੇਟਮੈਂਟ ਨੂੰ?
ਮੈਂ ਤੇ ਰਾਜਾ ਵੜਿੰਗ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵਾ ਕਿ ਮੈਨੂੰ ਵਿਖਾਓ ਮੈਂ ਖਾਲਿਸਤਾਨ ਦੀ ਮੰਗ ਕਿਹੜੇ ਟਾਈਮ ਕੀਤੀ ਹੈ, ਮੈਂ ਖਾਲਿਸਤਾਨ ਕਿਹੜੇ ਟਾਈਮ ਮੰਗਦਾ, ਮੈਨੂੰ ਦੱਸੋ ਸਹੀ। ਹਾਂ, ਮੈਂ ਮੰਗ ਕਰਦਾ ਵਾਂ, ਮੈਂ ਖਾਲਸਾ ਰਾਜ ਦੀ ਮੰਗ ਕਰਦਾ ਵਾਂ ਤੇ ਕਰਦਾ ਰਵਾਂਗਾ। ਤੇ ਦੇਖੋ, ਖਾਲਸਾ ਜਿਹੜਾ ਰਾਜ ਸੀ ਨਾ ਭਾਜੀ, ਉਹਦੇ ਵਿੱਚ ਸਾਰੇ ਧਰਮ ਆਪਣੇ ਸਤਿਕਾਰਯੋਗ ਸੀ। ਉਹਦੇ ਵਿੱਚ ਹਿੰਦੂ ਧਰਮ ਵੀ ਸਤਿਕਾਰਯੋਗ ਸੀ, ਸਿੱਖ ਧਰਮ ਵੀ ਸੀ, ਸਾਰਿਆਂ ਨੂੰ ਆਪਾਂ ਇੱਕ ਥਾਂ ਤੇ ਇਕੱਠਾ ਵੇਖਦੇ ਸੀ, ਸਾਰਾ ਕੁਝ ਬਿਲਕੁਲ ਜੈਨੂਅਨ ਸੀ, ਹਨਾ। ਹੁਣ ਵੇਖੋ, ਜੇ ਮਹਾਰਾਜਾ ਰਣਜੀਤ ਸਿੰਘ ਜੀ ਸੋਨਾ ਚੜਾਉਂਦੇ ਸੀ, ਉਹ ਹਰਿਮੰਦਰ ਸਾਹਿਬ ਤੇ ਚੜਾਉਂਦੇ ਸੀ, ਮੰਦਿਰ 'ਚ ਵੀ ਚੜਾਉਂਦੇ ਸੀ। ਫਿਰ ਦੂਸਰੇ ਨੰਬਰ ਦੇਖੀਏ ਜੀ ਆਪਾਂ, ਕਿਤੇ ਨਾ ਕਿਤੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹ ਸਾਡੇ ਆਈਡਲ ਨੇ, ਸਾਡੇ ਹੀਰੋ ਨੇ, ਸਾਡੇ ਨਾਇਕ ਨੇ, ਸਾਡੇ ਯੋਧੇ ਨੇ। ਉਹ ਅੱਜ ਵੀ, ਸਾਡੇ ਕੱਲ੍ਹ ਵੀ, ਉਹ ਰਹਿਣਗੇ ਵੀ, ਉਹ ਸਾਡੇ ਦਿਲਾਂ 'ਚ ਵੱਸਦੇ। ਕਿਉਂਕਿ ਕੱਲ੍ਹ ਨੂੰ ਵੇਖੋ ਬੜੇ ਸਵਾਲ ਉੱਠਣੇ ਆ ਕਿ ਬਈ ਤੁਸੀਂ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਦੀ ਸਾਹਮਣੇ ਫੋਟੋ ਵੀ ਲਾਈ ਹੈ। ਬਈ ਲਾਵਾਂਗੇ, ਸਾਨੂੰ ਮਾਣ ਆਪਣੇ ਯੋਧੇ ਤੇ, ਕਿਉਂ ਨਹੀਂ ਲਾਵਾਂਗੇ? ਸਾਡੇ ਹੀਰੋ ਨੇ, ਇਹ ਤੇ ਲਾਵਾਂਗੇ। ਕਿਉਂਕਿ ਸਾਨੂੰ ਪਤਾ ਕੱਲ੍ਹ ਨੂੰ ਇਹ ਵੀ ਗੱਲਾਂ ਉੱਠ ਪੈਣੀਆਂ, ਅਸੀਂ ਪਹਿਲਾਂ ਹੀ ਕਲੀਅਰ ਕਰ ਦਈਏ ਕਿ ਕੱਲ੍ਹ ਨੂੰ ਕੋਈ ਸਵਾਲ ਨਾ ਪੁੱਛੇ, ਯਾਰ ਤੁਸੀਂ ਵੋਟਾਂ ਵੇਲੇ ਤੁਸੀਂ ਇਹ ਗੱਲਾਂ ਨਹੀਂ ਕਲੀਅਰ ਕੀਤੀ, ਆਪ ਅੱਜ ਕਰ ਕਲੀਅਰ ਕਰਦੇ ਵੀ ਪਏ ਆ।
ਜੀ।
ਕਿਉਂਕਿ ਉਹ ਸਾਡੇ ਹੀਰੋ ਨੇ ਭਾਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ।
ਜੀ, ਤੇ ਦੂਜਾ ਇਹ ਹੈ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੈਂ ਖਾਲਿਸਤਾਨ ਦੀ ਮੰਗ ਕਦੇ ਨਹੀਂ ਕੀਤੀ, ਦੂਜੇ ਪਾਸੇ ਸੰਤ ਜਰਨੈਲ ਸਿੰਘ ਜੀ ਨੂੰ ਆਈਡਲ ਵੀ ਤੁਸੀਂ ਮੰਨਦੇ ਹੋ। ਇਹ ਚੀਜ਼ਾਂ ਫਿਰ ਕੰਟਰਾਡਿਕਟਰੀ ਨਹੀਂ ਹੋਣਗੀਆਂ ਆਪਸ ਦੇ ਵਿੱਚ?
ਮੈਨੂੰ ਦੱਸੋ, ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਕਦੋਂ ਖਾਲਿਸਤਾਨ ਦੀ ਮੰਗ ਕੀਤੀ ਹੈ? ਉਹਨਾਂ ਦਾ ਬਿਆਨ ਅੱਜ ਵੀ ਪਿਆ, ਉਹ ਕਹਿੰਦੇ ਮੈਂ ਖਾਲਿਸਤਾਨ ਮੰਗਦਾ ਨਹੀਂ ਆ, ਜੇ ਕੋਈ ਸਰਕਾਰ ਮੈਨੂੰ ਦੇਣਾ ਚਾਹੁੰਦੀ ਤੇ ਮੈਂ ਨਾ ਵੀ ਨਹੀਂ ਕਰਦਾ। ਦੇਖੋ, ਉਹਨਾਂ ਨੇ ਮੰਗ ਤੇ ਕੀਤੀ ਨਹੀਂ, ਉਹਨਾਂ ਨੇ ਸਾਫ਼ ਕਿਹਾ ਸੀ ਸਰਕਾਰ ਨੂੰ, ਜੇ ਸਰਕਾਰ ਮੈਨੂੰ ਦੇਣਾ ਚਾਹੁੰਦੀ ਹੈ ਮੈਂ ਮਨਾ ਵੀ ਨਹੀਂ ਕਰਾਂਗਾ।
ਤੇ ਦੂਜਾ ਮੈਂ ਇਹ ਵੀ ਸਮਝਣਾ ਚਾਹੁੰਦਾ ਕਿ tarn taran ਇੱਕ ਵਿਧਾਨ ਸਭਾ ਹਲਕਾ ਜਿੱਤ ਕੇ ਐਸਾ ਕੀ ਹੋ ਜਾਊਗਾ ਕਿ ਇੱਕ ਹਲਕੇ ਦੀ ਜਿੱਤ ਜਾਂ ਹਾਰ ਤੇ ਖਾਲਿਸਤਾਨ ਖੜਾਗਾ? ਮੈਂ ਤਾਂ ਇਹ ਵੀ ਸਮਝਣਾ ਚਾਹੁੰਦਾ ਮੈਂ ਤੁਹਾਡੇ ਤੋਂ ਕਿ ਜੇ ਤੁਸੀਂ tarn taran ਦੀ ਚੋਣ ਜਿੱਤ ਜਾਂਦੇ ਹੋ ਤਾਂ ਖਾਲਿਸਤਾਨ ਬਣ ਜਾਏਗਾ, ਖਾਲਿਸਤਾਨ ਮਿਲ ਜਾਏਗਾ, ਜੇ ਹਾਰ ਜਾਂਦੇ ਹੋ ਤਾਂ ਨਹੀਂ ਮਿਲੇਗਾ, ਤਾਂ ਹਿੰਦੁਸਤਾਨ ਰਹੇਗਾ। ਕਿ ਇੱਕ ਹਲਕੇ ਤੇ ਖਾਲਿਸਤਾਨ ਕਿਵੇਂ ਖੜਾ?
ਵੇਖੋ, ਇਹਦੇ ਵਿੱਚ ਹਿੰਦੁਸਤਾਨ ਖਾਲਿਸਤਾਨ ਦਾ ਮਤਲਬ ਹੀ ਕੋਈ ਨਹੀਂ ਬਣਦਾ ਤੇ ਇਸ ਤੇ ਚੋਣ ਹੋ ਰਹੀ ਹੈ, ਜਿਸ ਤਰ੍ਹਾਂ ਬਾਕੀ ਜ਼ਿਲ੍ਹਿਆਂ 'ਚ ਹੁੰਦੀ ਉਸ ਤਰ੍ਹਾਂ ਵੀ ਹੋ ਰਹੀ ਹੈ। ਪਰ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ, ਮੈਂ ਤੁਹਾਡਾ ਜਵਾਬ ਸਵਾਲ ਪੁੱਛਦੇ ਹਾਂ, ਕੀ ਸਵਾਲ ਕੀਤਾ ਸੀ?
ਮੈਂ ਸਵਾਲ ਇਹ ਕੀਤਾ ਸੀ ਕਿ ਇੱਕ ਹਲਕੇ ਦੀ ਜਿੱਤ ਹਾਰ, ਕਿ ਇੱਕ ਹਲਕੇ ਦੀ ਜਿੱਤ ਹਾਰ ਤੇ ਖਾਲਿਸਤਾਨ ਖੜਾ?
ਅੱਛਾ, ਹਾਂ, ਬਿਲਕੁਲ ਬਿਲਕੁਲ।
ਦੇਖੋ, ਇੱਥੇ ਨਾ ਕੋਈ ਖ਼ਾਲਿਸਤਾਨ ਦੀ ਮੰਗ ਨਹੀਂ ਕਰ ਰਿਹਾ, ਨਾ ਕੋਈ ਇੱਥੇ ਹਿੰਦੁਸਤਾਨ ਦੀ ਮੰਗ ਕਰਦਾ ਪਿਆ। ਇਹ ਤੇ ਜਾਣਬੁੱਝ ਕੇ ਨਾ ਇੱਕ ਵਿਵਾਦ ਜਿਹਾ ਉਹ ਕ੍ਰੀਏਟ ਕਰਦੇ ਪਏ, ਜੋ ਪੋਲੀਟੀਕਲ ਪਾਵਰ, ਪੋਲੀਟੀਕਲ ਬੰਦਿਆਂ ਦਾ ਮੋਟਿਵ ਹੁੰਦਾ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਤੇ ਪਾੜ ਪਾ ਕੇ ਰੱਖੀਏ, ਹਿੰਦੂ ਔਰ ਸਿੱਖ ਆਪਣੇ ਇਕੱਠੇ ਨਾ ਹੋਣ। ਜਦ ਕਿ ਬੇਸਿਕਲੀ ਮੈਂ ਵਪਾਰੀ ਹਾਂ, ਮੈਂ ਸ਼ਹਿਰ ਦਾ ਰਹਿਣ ਵਾਲਾ। ਤੁਸੀਂ ਮੇਰੇ ਜਾ ਕੇ ਪਤਾ ਕਰੋ ਲਾਗੇ ਛਾਗੇ ਮਾਹੌਲ ਕਿਸ ਤਰ੍ਹਾਂ ਦਾ ਪਰਿਵਾਰ ਹੈ। ਸੰਦੀਪ ਸਿੰਘ ਨੂੰ ਜੇਲ੍ਹ 'ਚ ਗਏ ਨੂੰ 3 ਸਾਲ ਹੋ ਗਏ। ਵਿਖਾਓ ਮੇਰੇ ਤੇ ਕੋਈ ਪਰਚਾ ਹੋਇਆ, ਮੈਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾਂ ਮੇਰੇ ਛੋਟੇ ਭਰਾ ਨੇ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ? ਕਿਸੇ ਨੂੰ ਵੀ ਨਹੀਂ ਭਾਜੀ। ਨੋਰਮਲ ਜਿਹੀ ਜ਼ਿੰਦਗੀ ਜੀਂਦੇ ਪਏ ਆ। ਉੱਥੇ ਆਪਣੇ ਹਿੰਦੂ ਵੀਰ ਭਰਾ ਵੀ ਆਉਂਦੇ, ਆਪਾਂ ਇਕੱਠੇ ਬਹਿੰਦੇ, ਚਾਹ ਪਾਣੀ ਇਕੱਠਾ, ਰੋਟੀ ਪਾਣੀ ਸਾਡਾ ਇਕੱਠਾ। ਆਪਣਾ ਵੀਰ ਗੁਰਜੀਤ ਸਿੰਘ ਬੈਠਾ ਟਾਵਰ ਦੇ ਉੱਪਰ, 1 ਸਾਲ ਹੋ ਗਿਆ ਬੈਠੇ ਨੂੰ। ਆ ਪਿੱਛੇ ਜੇ ਸੰਡੇ ਵਾਲੇ ਦਿਨ ਉੱਥੇ ਧਰਨਾ ਲੱਗਾ ਸੀ ਹਨਾ, ਉੱਥੇ ਭਾਜੀ ਮਾਤਾ ਕਾਲੀ ਪਟਿਆਲਾ ਦਾ ਮੰਦਿਰ ਆ, ਪਵਿੱਤਰ ਹੈ ਹਨਾ, ਉੱਥੋਂ ਭਾਜੀ ਸੰਤ ਸਮਾਜ ਉੱਥੋਂ ਸਾਰਾ ਹਿੰਦੂ ਆਇਆ ਸੀ। ਰਾਣਾ ਜਿਹੜੇ ਗੁਰਜੀਤ ਜੀ ਨੇ ਹਿੰਦੂ ਪਰਿਵਾਰ ਤੋਂ ਨੇ ਭਾਵੇਂ, ਉਹ ਵੀ ਉਸੇ ਸਟੇਜ ਤੇ ਬੈਠੇ, ਮੈਂ ਵੀ ਇਕੱਠੇ ਸਟੇਜ ਤੇ, ਆਪਾਂ ਇਕੱਠੇ ਆਪਸ ਦੇ ਵਿੱਚ ਮਤਲਬ ਕਿ ਗੱਲਾਂ ਬਾਤਾਂ ਸ਼ੇਅਰ ਕੀਤੀ। ਕੁਛ ਇਸ ਤਰ੍ਹਾਂ ਦਾ ਨਹੀਂ ਹੈਗਾ, ਕੁਛ ਆਪਣੇ ਸਿਆਸੀ ਆਗੂ ਨੇ ਜਿਹੜਾ ਕਿ ਹਿੰਦੂ ਔਰ ਸਿੱਖ ਨੂੰ ਵੱਖਰਾ ਕਰਨਾ ਚਾਹੁੰਦੇ, ਪਰ ਇਹ ਕਦੀ ਨਹੀਂ ਵੱਖਰਾ ਹੋਣਗੇ, ਤੁਸੀਂ ਜੋ ਮਰਜ਼ੀ ਕਰ ਲਓ ਚਾਹੇ।
ਪਰ ਮਨਦੀਪ ਭਾਈ, ਤੁਸੀਂ ਕਿਹਾ ਕਿ ਮੈਂ ਤੇ ਵਪਾਰੀ ਹਾਂ, ਸ਼ਹਿਰ ਦਾ ਰਹਿਣ ਵਾਲਾ, ਤੁਸੀਂ ਉਹਨਾਂ 'ਚ ਵਿਚਰਦੇ ਹੋ, ਠੀਕ ਆ, ਅੰਮ੍ਰਿਤਸਰ ਦੇ ਵਿੱਚ ਤੁਸੀਂ ਵਿਚਰਦੇ ਹੋ, ਤੁਸੀਂ tarn taran ਦੇ ਵਿੱਚ ਵਿਚਰੇ, ਸ਼ਹਿਰ ਦੇ ਵਿੱਚ ਸੁਭਾਵਿਕ ਆ ਕਿ ਹਿੰਦੂ ਵੋਟ ਵੀ ਹੈਗੀ। ਜੋ ਤੁਸੀਂ ਇੱਥੇ ਹਿੰਦੂ ਵੋਟ ਦੇ ਵਿੱਚ ਵਿਚਰਦੇ ਹੋ ਤਾਂ ਜਿਹੜਾ ਇੱਕ ਟੈਗ ਜਿਹੜਾ ਤੁਹਾਡੇ ਤੇ ਲਾਇਆ ਜਾਂਦਾ ਜਾਂ ਹੁਣ ਆਪਾਂ ਉਹ ਚੀਜ਼ਾਂ ਫਿਰ ਤੁਸੀਂ ਕਿਵੇਂ ਸਮਝਾਉਂਦੇ ਹੋ ਲੋਕਾਂ ਨੂੰ, ਜਾਂ ਲੋਕ ਸਮਝਦੇ ਨੇ ਤੁਹਾਡੀ ਉਹ ਚੀਜ਼ ਜਦੋਂ ਤੁਸੀਂ ਵਪਾਰੀਆਂ 'ਚ ਜਾਂ ਖਾਸ ਕਰ ਹਿੰਦੂਆਂ 'ਚ ਵਿਚਰਦੇ ਹੋ tarn taran ਸ਼ਹਿਰ 'ਚ?
ਬਿਲਕੁਲ ਜੀ, ਬਿਲਕੁਲ ਸਮਝਦੇ ਨੇ। ਉਹ ਕਹਿੰਦੇ ਅਸੀਂ ਉਹਨੂੰ ਪਹਿਲੀ ਗੱਲ ਤੇ ਹਿੰਦੂ ਆਗੂ ਮੰਨਦੇ ਹੀ ਨਹੀਂ ਹੈ, ਕਿਉਂਕਿ ਉਹ ਹਿੰਦੂ ਆਗੂ ਉਹ ਹੁੰਦਾ ਜਿਹੜਾ ਦੇਸ਼ ਨੂੰ ਆਪਸ ਦੇ ਵਿੱਚ, ਪੰਜਾਬ ਨੂੰ ਜਾਂ ਆਪਣੇ ਸੂਬੇ ਨੂੰ ਅਮਨ ਸ਼ਾਂਤੀ ਮਤਲਬ ਕਿ ਭੰਗ ਨਾ ਕਰੇ। ਸੂਰੀ ਦਾ ਬਿਆਨ ਕੀ ਹੁੰਦਾ ਸੀ, ਮੈਂ 2% ਐਵੇਂ ਮਸਲ ਕੇ ਰੱਖਦੇ ਨੇ ਸਿੱਖਾਂ ਦੀਆਂ ਭੈਣਾਂ ਨਾਲ, ਮੈਂ ਕੁੜੀਆਂ ਨਾਲ ਮੈਂ ਇੱਦਾਂ ਸੰਬੰਧ ਬਣਾਉਂਦਾ ਵਾਂ, ਹਰਿਮੰਦਰ ਸਾਹਿਬ ਦੇ ਉੱਤੇ ਤੂੰ ਟਿੱਪਣੀ ਕਰਨ ਆ। ਯਾਰ ਵੇਖੋ, ਕਿਹੜਾ ਹਿੰਦੂ ਇਹੋ ਜਿਹੇ ਸ਼ਬਦ ਬਰਦਾਸ਼ਤ ਕਰਦਾ? ਕੋਈ ਹਿੰਦੂ ਵਿਖਾਓ ਇੱਦਾਂ ਦੀ ਸ਼ਬਦਾਵਲੀ ਬੋਲਦਾ। ਉਹ ਕਿਉਂ ਬੋਲਦਾ ਸੀ? ਉਹਨੂੰ ਸਿਕਿਉਰਿਟੀ ਮਿਲੀ ਸੀ, ਉਹਨੂੰ ਸਰਕਾਰਾਂ ਕਿਤੇ ਨਾ ਕਿਤੇ ਹਾਇਰ ਕਰਕੇ ਭੇਜਿਆ ਸੀ ਬੰਦਾ। ਪਰ ਇੱਥੇ ਮੈਂ ਸਰਕਾਰਾਂ ਦੀ ਨਲਾਇਕੀ ਗਿਣਦਾ ਵਾਂ, ਜਿਹੜਾ ਕਿ ਇੱਥੇ ਆ ਕੇ ਆਪਾਂ ਹਿੰਦੂ ਔਰ ਸਿੱਖ ਨੂੰ ਕੰਟਰੋਵਰਸੀ 'ਚ ਪਾਉਂਦੇ, ਜਦ ਕਿ ਨਹੀਂ ਪਾਉਣਾ ਚਾਹੀਦਾ। ਮੈਂ ਇੱਥੋਂ ਦੇ ਹਿੰਦੂਆਂ ਨੂੰ ਮਿਲਦਾ ਮੈਂ ਭਾਜੀ, ਬੜਾ ਮਾਣ ਸਤਿਕਾਰ ਕਰਦੇ ਨੇ ਭਾਜੀ। ਉਹ ਤੇ ਕਹਿੰਦੇ ਪਏ ਖੁਦ ਆਪਣੇ ਮੂੰਹੋਂ ਕਿ ਅਸੀਂ ਅੱਜ ਤੱਕ ਉਹਨੂੰ ਆਪਣਾ ਹਿੰਦੂ ਆਗੂ ਮੰਨਿਆ ਹੀ ਨਹੀਂ। ਮੈਨੂੰ ਉੱਥੇ ਭਾਈ, ਹਾਂ, ਉੱਥੇ ਭਾਜੀ ਕਈ ਆ ਕੇ ਜਿਹੜੇ ਦੁਕਾਨਦਾਰ ਸਾਡੇ ਲਾਗੇ ਭਾਜੀ, ਸਾਡਾ ਉੱਥੇ ਮਤਲਬ ਇਹ ਸਾਡੀ ਦੁਕਾਨ ਆ, ਸਾਹਮਣੇ ਗੋਪਾਲ ਮੰਦਿਰ ਆ, ਸਿਰਫ ਕਹਿ ਲਓ ਕਿ ਵੱਧ ਤੋਂ ਵੱਧ 200 ਮੀਟਰ ਦੀ ਦੂਰੀ ਤੇ ਉੱਥੇ ਹਿੰਦੂ ਆਉਂਦੇ ਸਾਰੇ। ਕੋਈ ਸਾਡਾ ਕੋਈ ਵੈਰ ਥੋੜ੍ਹੀ। ਅੱਜ ਵੀ ਦੁਕਾਨ ਅਸੀਂ ਉੱਥੇ ਹੀ ਕਰਦੇ ਪਏ, ਠੀਕ ਹੈ, ਤੇ ਉੱਥੇ ਹਿੰਦੂ ਵੀਰ ਭਰਾ ਸਾਡੀ ਦੁਕਾਨ ਤੇ ਸ਼ੋਪਿੰਗ ਵੀ ਕਰਨ ਆਉਂਦੇ ਪਏ। ਕਦੀ ਅੱਜ ਤੱਕ ਵਹਾ ਦੋ ਕਦੀ ਅਸੀਂ ਕੋਈ ਗੱਲਬਾਤ ਕਿਸੇ ਨਾਲ ਕੀਤੀ ਹੋਵੇ। ਉਹਨਾਂ ਨੂੰ ਵੀ ਪਤਾ ਵਾ ਕਿ ਇਹ ਬੰਦਾ ਹੀ ਗਲਤ ਸੀ ਜਿਹਨੇ ਸਾਰੇ ਸਮਾਜ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀ। ਪਰ ਕਿਤੇ ਨਾ ਕਿਤੇ ਹੁਣ ਜਨਤਾ ਭਾਜੀ ਸਮਝਦਾਰ ਆ, ਸਭ ਨੂੰ ਪਤਾ ਕਿਹੜਾ ਗਲਤ ਸੀ ਤੇ ਕਿਹੜਾ ਸਹੀ ਸੀ।
ਜੀ। ਅੱਛਾ, ਪਹਿਲਾਂ ਮੈਂ ਪੁੱਛਣਾ ਚਾਹੂੰਗਾ, ਜਿਸ ਤਰ੍ਹਾਂ ਐਮਪੀ ਅੰਮ੍ਰਿਤਪਾਲ ਸਿੰਘ ਉਹ ਜੇਲ੍ਹ ਦੇ ਵਿੱਚ ਸੀਗੇ, ਉਹਨਾਂ ਦੀ ਚੋਣ ਦੇ ਵਿੱਚ ਨੈਰੇਟਿਵ ਇਹ ਚਲਾਇਆ ਗਿਆ, ਇਹ ਪ੍ਰਚਾਰ ਹੋਇਆ ਕਿ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਉਣਾ। ਕੀ ਹੁਣ ਇਸ ਤੁਹਾਡੀ ਚੋਣ ਦਾ ਨੈਰੇਟਿਵ ਵੀ ਇਹ ਤਾਂ ਨਹੀਂ ਰਹੇਗਾ ਕਿ ਆਪਾਂ ਸੰਦੀਪ ਸਿੰਘ ਸਨੀ ਨੂੰ ਬਾਹਰ ਲੈ ਕੇ ਆਉਣਾ?
ਨਹੀਂ ਜੀ ਨਹੀਂ, ਮੇਰਾ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਮੋਟਿਵ। ਦੇਖੋ, ਇਹ ਮਾਨਯੋਗ ਕੋਰਟ ਨੇ ਤੈਅ ਕਰਨਾ, ਮੈਂ ਕਾਨੂੰਨ ਦੀ ਇੱਥੇ ਪਾਲਣਾ ਕਰਦਾ ਪਿਆ। ਇਹ ਮਾਨਯੋਗ ਕੋਰਟ ਦੇ ਥਰੂ ਜੋ ਕੰਮ ਹੋਏਗਾ ਉਹਨਾਂ ਦੇ ਥਰੂ ਹੀ ਹੋਣਾ। ਮੈਂ ਇੱਥੇ ਐਵੇਂ ਕਹਾਂ, ਮੈਂ ਝੂਠੇ ਬੋਲ ਕੇ ਕਹਿ ਦੇਵਾਂ ਕਿ ਮੈਂ ਵੋਟਾਂ ਜਿਤਾਓ, ਮੈਂ ਸੰਦੀਪ ਸਿੰਘ ਨੂੰ ਬਾਹਰ ਕਢਾਉਣਾ, ਇਹ ਝੂਠ ਹੈ ਭਾਜੀ। ਇਸ ਚੀਜ਼ ਉੱਤੇ ਮੈਂ ਵੋਟ ਨਹੀਂ ਮੰਗਦਾ ਪਿਆ, ਕਿਉਂਕਿ ਉਹ ਕੇਸ ਦੇ ਅੰਡਰ ਟ੍ਰਾਇਲ ਜੇ ਸੰਦੀਪ ਸਿੰਘ ਚੱਲਦਾ ਪਿਆ। ਇਹ ਮਾਨਯੋਗ ਕੋਰਟ ਨੇ ਆਰਡਰ ਕਰਨਾ ਕਿ ਸੰਦੀਪ ਸਿੰਘ ਨੂੰ ਆਪਾਂ ਬਰੀ ਕਰਨਾ ਜਾਂ ਸੰਦੀਪ ਸਿੰਘ ਨੂੰ ਜ਼ਮਾਨਤ ਦੇਣੀ ਆ ਜਾਂ ਸੰਦੀਪ ਸਿੰਘ ਨੂੰ ਰਿਹਾ ਕਰਨਾ। ਇਹ ਮਾਨਯੋਗ ਕੋਰਟ ਦੇ ਉੱਤੇ ਸਾਰਾ ਫੈਸਲਾ ਹੈ। ਮੈਂ ਜੋ ਮਾਨਯੋਗ ਕੋਰਟ ਫੈਸਲਾ ਕਰੇਗੀ, ਅਸੀਂ ਸਿਰ ਮੱਥੇ ਕਰਦੇ ਹਾਂ ਜੀ।
ਹਾਲਾਂਕਿ ਉਸ ਤੋਂ ਬਾਅਦ ਇੱਕ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹਾਲੇ ਵੀ ਇਹ ਸਵਾਲ ਹੈਗਾ, ਹਾਲਾਂਕਿ ਤੁਸੀਂ ਭਾਵੇਂ ਇਹਦੇ ਜਵਾਬ ਪਹਿਲਾਂ ਦਿੱਤੇ ਵੀ ਹੋਣ, ਕਿ ਸੰਦੀਪ ਸਿੰਘ ਦੇ ਕਿਉਂਕਿ ਅੰਮ੍ਰਿਤਪਾਲ ਸਿੰਘ ਚੋਣ ਲੜੇ, ਜੇਲ੍ਹ 'ਚ ਐਮਪੀ ਬਣੇ, ਤੇ ਕਿਤੇ ਨਾ ਕਿਤੇ ਇਹ ਵੀ ਲੋਕਾਂ ਦੇ ਮਨਾਂ 'ਚ ਸਵਾਲ ਆ ਕਿ ਸੰਦੀਪ ਸਿੰਘ ਸਨੀ ਚੋਣ ਕਿਉਂ ਨਹੀਂ ਲੜੇ?
ਦੇਖੋ, ਬਿਲਕੁਲ ਤੁਹਾਡਾ ਸਵਾਲ ਪੁੱਛਣਾ ਵੀ ਜੈਨੂਅਨ ਹੈ। ਦੇਖੋ, ਅਸੀਂ ਜਦੋਂ ਸੰਦੀਪ ਸਿੰਘ ਨਾਲ ਮੁਲਾਕਾਤ ਕਰਨ ਗਏ, ਸੰਦੀਪ ਸਿੰਘ ਨੂੰ ਕਿਹਾ ਕਿ ਸੰਦੀਪ ਸਿੰਘ, ਤੈਨੂੰ ਯਾਰ ਨੀਚੇ ਨਾ ਸੰਗਤਾਂ ਦੇ ਵੱਲੋਂ ਬੜਾ ਪਿਆਰ ਮਿਲਦਾ ਪਿਆ। ਉਹ ਕਹਿੰਦੇ ਸੰਦੀਪ ਸਿੰਘ ਨੂੰ ਆਪਾਂ ਇਲੈਕਸ਼ਨਾਂ 'ਚ ਖੜਾ ਕਰਨਾ ਹੈ। ਕਹਿੰਦਾ ਚਲੋ ਮੈਂ ਤੁਹਾਡੇ ਕਹਿਣ ਤੇ ਆਪਾਂ 2 ਮਿੰਟ ਆਪਸ 'ਚ ਡਿਸਕਸ ਕਹਿੰਦਾ ਮੈਂ ਕਰਦਾ, ਮਨਦੀਪ ਤੇਰੇ ਨਾਲ ਮੈਂ ਕਰ ਦਿੰਦਾ। ਜੇ ਮੈਂ ਚੋਣਾਂ 'ਚ ਮੈਂ ਖੜਾ ਹੋ ਜਾਂਦਾ, ਮੈਂ ਜਿੱਤ ਜਾਵਾਂਗਾ, ਦੱਸ ਫਾਇਦਾ ਕੀ? ਮੇਰਾ ਨਾ ਫੰਡ ਰਿਲੀਜ਼ ਹੋਣਾ, ਮੈਂ ਤੇ ਅੰਦਰ ਬੈਠਾ, ਮੈਂ ਉਹ ਕੰਮ ਕਰਾ ਪਾਵਾਂਗਾ? ਕਹਿੰਦਾ ਕੋਈ ਕੰਮ ਨਹੀਂ ਕਰਾਉਣਾ ਵਾ। ਕਹਿੰਦਾ ਇਹ ਡੋਰ ਸਾਰੀ ਮੈਂ ਤੇਰੇ ਹੱਥ ਵਸ ਸੌਂਪਦਾ ਵਾ, ਤੂੰ ਜਾ ਕੇ ਸੰਗਤਾਂ ਦੀ ਸੇਵਾ ਕਰਨੀ, ਤੂੰ ਰਾਜ ਨਹੀਂ ਕਰਨਾ ਹੈਗਾ। ਜੇ ਤੂੰ ਜਿੱਤਦਾ ਵਾ, ਸਾਰਾ ਆਪਣੀ ਫੈਮਿਲੀ ਲੈ ਕੇ ਸਾਰੀ tarn taran ਤੂੰ ਸ਼ਿਫਟ ਹੋ ਜਾਣਾ, ਤੂੰ ਅੰਮ੍ਰਿਤਸਰ ਨਹੀਂ ਰਹਿਣਾ ਹੈਗਾ। ਮੈਂ ਕਿਹਾ ਠੀਕ ਹੈ ਯਾਰ, ਕੋਈ ਗੱਲ ਨਹੀਂ ਹੈਗਾ, ਜਿਸ ਤਰ੍ਹਾਂ ਤੂੰ ਕਹੇਗਾ ਠੀਕ।
ਅੱਛਾ, ਪਰ ਚਲੋ ਮੈਂ ਇਹ ਗੱਲ ਮੰਨ ਲੈਣਾ। ਹੁਣ ਮੈਂ ਆਉਣਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਜਦੋਂ ਸੁਭਾਵਿਕ ਪੰਜਾਬ ਦੇ ਵਿੱਚ ਕੋਈ ਚੋਣ ਹੋਏਗੀ ਤਾਂ ਉਹ ਸਰਕਾਰ ਦੇ ਵਿੱਚ ਨੇ, ਤਾਂ ਉਹ ਪ੍ਰਚਾਰ ਕਰਨ ਵੀ ਆਉਣਗੇ। ਉਹ ਲੁਧਿਆਣੇ ਆਏ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਕਿ ਸਰਕਾਰ ਤੇ ਸਾਡੀ ਆ, ਇੱਕ ਐਮਐਲਏ ਨੂੰ ਜਿਤਾ ਕੇ ਕੀ ਕਰਵਾ ਲਓਗੇ? ਹਾਲਾਂਕਿ ਚਲੋ ਜਦੋਂ ਗੁਜਰਾਤ ਦੇ ਵਿੱਚ ਜਾਂਦੇ ਨੇ ਤਾਂ ਇਹ ਕਹਿੰਦੇ ਨੇ ਭਾਵੇਂ ਸਾਡੇ ਇੱਕ ਐਮਐਲਏ ਜਿਤਾ ਦਿਓ, ਕੰਮ ਕਰਾ ਲੂਗਾ, ਭਾਵੇਂ ਆਪਸ ਦੇ ਵਿੱਚ ਹੀ ਉਹ ਮੇਲ ਨਹੀਂ ਖਾਂਦੇ, ਪਰ ਫਿਰ ਵੀ ਮੈਂ ਕਹਿੰਦਾ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਆ, ਉਹ ਇਹ ਕਹਿੰਦੇ ਨੇ ਇੱਕ ਐਮਐਲਏ ਜਿੱਤ ਕੇ ਕੀ ਕਰ ਲੂਗਾ? ਤਾਂ ਮੈਂ ਪੁੱਛਦਾ, ਪੈਸੇ ਅਗਲਿਆਂ ਨੇ ਦੇਣੇ ਨਹੀਂ, ਉਹ ਖੁਦ ਕਹਿੰਦੇ ਨੇ ਇਹ ਗੱਲ ਵੀ ਕੰਮ ਨਹੀਂ ਕਰਾ ਪਾਉਂਦਾ ਐਮਐਲਏ, ਉਹਨਾਂ ਦੀ ਸਟੇਟਮੈਂਟ ਆ ਕੇਜਰੀਵਾਲ ਦੀ। ਤਾਂ ਮੈਂ ਪੁੱਛਦਾ, ਮਨਦੀਪ ਸਿੰਘ ਜਿੱਤ ਕੇ ਕੀ ਕਰ ਲੈਣਗੇ?
ਮੈਨੂੰ ਇਹ ਦੱਸੋ ਬਾਣਿਆਂ ਨੇ ਵੀ ਕੀ ਕਰ ਲਿਆ? ਮੈਨੂੰ ਦੱਸੋ ਬਾਣਿਆਂ ਨੇ ਕੋਈ ਕੰਮ ਕੀਤਾ ਵਾ?
ਹੁਣ ਤਾਂ ਵੱਧ ਗਏ।
ਮੈਂ ਕਿਹਾ ਜਿੰਨੇ ਵੀ ਹੋ ਗਏ ਨੇ, ਚਲੋ ਮੈਂ ਪੋਲੀਟੀਕਲ ਨਹੀਂ ਹੈਗਾ, ਮੈਨੂੰ ਨਹੀਂ ਇੰਨੀ ਨੌਲੇਜ ਜੇ। 92 ਨੇ ਕਿਹੜੇ ਇੱਥੇ ਖੋਣੇ ਖੋਲੇ ਜੇ? ਕੋਈ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ ਹੈ? ਮੂੰਹ ਤੇ ਜਿੱਪ ਲਾ ਕੇ ਬੈਠੇ, ਕੋਈ ਜਵਾਬ ਤੇ ਮੂੰਹੋਂ ਕੱਢ ਲਓ। ਤੁਹਾਨੂੰ ਪੰਜਾਬ ਨੇ ਜਿਤਾਇਆ ਵਾ, ਪੰਜਾਬ ਦੇ ਤੁਸੀਂ ਹੈਗੇ ਜੇ, ਪੱਗਾਂ ਸਿਰ ਫਸਾ ਕੇ ਬੈਠੇ ਜੇ। ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ, ਆਪਾਂ ਉੱਥੇ ਨਹੀਂ ਜਾਂਦੇ ਪਏ, ਆਪਾਂ ਇੱਥੇ ਆਏ ਸਾਰਾ ਜਣੇ, ਚਾਹੇ ਮੰਤਰੀ ਲਾ ਲਓ, ਕੋਈ ਲਾ ਲਓ, ਸਾਰੇ ਐਮਐਲਏ ਇੱਥੇ ਆਏ ਨੇ। ਉਹ ਯਾਰ ਇੱਕ ਜਿਮਨੀ ਚੋਣ ਹੋਣ ਲੱਗੀ ਕਿ ਪੂਰੇ ਮਤਲਬ ਪੰਜਾਬ ਦੀ ਜਿਮਨੀ ਚੋਣ ਹੋਣ ਲੱਗੀ ਹੈ, ਸਾਰੇ ਜਣੇ ਇੱਥੇ ਡੇਰਾ ਲਾ ਕੇ ਬਹਿ ਗਏ ਜੇ।
ਅੱਜ ਮੁੱਖ ਮੰਤਰੀ ਸਾਹਿਬ ਇੱਥੇ ਆਉਂਦੇ ਪਏ ਨੇ ਤੇ ਕੀ ਉਹਦੇ ਕੋਲ ਨਹੀਂ ਜਾ ਸਕਦੇ ਵੀਰ ਗੁਰਜੀਤ ਸਿੰਘ ਜੀ ਕੋਲ? ਸਾਲ ਤੋਂ ਚੀਫ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਮਿੰਨਤਾਂ ਕਰਨ ਦਿਆ ਯਾਰ। ਤੁਸੀਂ 6x3 ਦੀ ਜਗ੍ਹਾ ਤੇ ਬਹਿਣਾ ਸੌਖਾ ਕਿਤੇ ਭਾਜੀ? ਬਹੁਤ ਔਖਾ। ਉਹ ਵੀ 400 ਫੁੱਟ ਟਾਵਰ ਤੇ ਭਾਜੀ, ਟਾਵਰ ਤੋਂ ਹਿਲਦਾ ਨਾ ਤੇ ਬੰਦਾ ਕੰਬਦਾ ਵਾ। ਫਿਰ ਵੀ ਮੈਂ ਕਹਿੰਦਾ ਧੰਨ ਉਹਨਾਂ ਦਾ ਜਿਗਰਾ ਵਾ ਜਿਹੜੇ ਫੌਜੀ ਵੀਰ ਆਪਣੇ ਮਤਲਬ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਪਰ ਬੈਠੇ ਨੇ। ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਬਹੁਤ ਵੱਡੀ ਇੱਥੇ ਨਲਾਇਕੀ ਆ। ਆਪਾਂ ਜਦੋਂ ਸਰਕਾਰ ਬਣਾਉਣੀ ਆ, ਉਦੋਂ ਆਪਾਂ ਝੂਠੇ ਵਾਅਦੇ ਕਰ ਜੰਨੇ ਆ ਕੇ ਕਿ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਜੀ ਗੁਰੂ ਗ੍ਰੰਥ ਸਾਹਿਬ ਤੇ ਸਖਤ ਕਾਨੂੰਨ ਬਣਾ ਦਾਂਗੇ। ਉਹ ਭਰਾ, 24 ਘੰਟੇ ਬੀਤ ਗਏ, 24 ਮਹੀਨੇ ਬੀਤ ਗਏ, 3 ਸਾਲ ਤੋਂ ਉੱਪਰ ਸਮਾਂ ਹੋ ਗਿਆ, ਕਦੋਂ ਬਣਾਵਾਂਗੇ? ਆਪਾਂ ਉਸ ਟਾਈਮ ਵਾਅਦਾ ਵੀ ਕੀਤਾ ਸੀ ਹਰ ਬੀਬੀਆਂ ਦੇ ਅਕਾਊਂਟ 'ਚ 1000 ਰੁਪਈਆ ਪਾਵਾਂਗੇ। ਉਹ ਲਿਆਓ ਵਿਖਾਓ ਕਿਹੜੇ ਬੀਬੀ ਦੇ ਅਕਾਊਂਟ 'ਚ ਪਾਇਆ 1000 ਰੁਪਈਆ। ਇੱਕ ਬੀਬੀ ਲੱਭ ਕੇ ਵਿਖਾ ਦਿਓ ਇਹੋ ਜਿਹੀ। ਹੁਣ ਇੱਕ ਚੀਜ਼ ਵੇਖੋ, ਬੜੀ ਸੋਚਣ ਵਾਲੀ ਹੈ। 3 ਸਾਲ ਪਹਿਲਾਂ ਆਪ ਦਾ ਹੀ ਇੱਥੇ ਐਮਐਲਏ ਸੀ, ਮੇਰਾ ਤਾਂ ਨਹੀਂ ਕੋਈ ਜਾਂ ਹੋਰ ਕੋਈ ਪਾਰਟੀ ਦਾ ਤਾਂ ਨਹੀਂ ਹੈਗਾ ਸੀ, ਇਹਨਾਂ ਦਾ ਐਮਐਲਏ ਵਿਖਾਓ ਕੀ ਕੰਮ ਕੀਤੇ।
ਜੀ।
ਆਪਾਂ ਹੁਣ ਜਿਮਨੀ ਚੋਣ ਦੇ ਵਿੱਚ ਕਿੰਨੀ ਹੜਬੜੀ ਪਚੀ ਹੈ ਕਿ ਦਵਾ ਦਾ ਆਪਾਂ ਕੰਮ ਕਰ ਦਈਏ। ਉਹ ਕੰਮ ਵੀ ਕਿੱਥੇ ਹੋਣੇ ਭਾਜੀ, ਸਕੂਲੇ ਛੱਡੀ ਜਾਂਦੇ, ਚੈੱਕ ਦੀਆਂ ਫੋਟੋਆਂ ਪਵਾਈ ਜਾਂਦੇ ਪਏ ਆ, ਆਹ ਚੈੱਕ ਇਹਨੂੰ ਦੇਤਾ, ਇਹ ਚੈੱਕ ਉਹਨੂੰ ਦੇਤਾ, ਆਪਾਂ ਇੱਥੇ ਵੀ ਉਦਘਾਟਨ ਕਰਤਾ, ਆਪਾਂ ਉੱਥੇ ਉਦਘਾਟਨ ਕੀਤਾ, ਸੀਰ ਵੀ ਪੁੱਟਦੇ ਨੇ, ਕਰਨਾ ਕੁਛ ਵੀ ਨਹੀਂ ਭਾਜੀ।
ਨਹੀਂ ਪਰ ਮਨਦੀਪ ਬਾਈ, ਕ੍ਰਾਂਤੀਆਂ ਆਈਆਂ ਨੇ, ਉਹ ਸਿੱਖਿਆ ਕ੍ਰਾਂਤੀ ਆਈ ਹੋਵੇ, ਚਾਹੇ ਉਹਨਾਂ ਨੇ ਬਾਥਰੂਮ ਬਣਾਏ ਹੋਣ, ਚਾਹੇ ਹੁਣ ਸੜਕਾਂ ਦੀ ਮੁਰੰਮਤ ਦਾ ਨੀਂਹ ਪੱਥਰ ਹੋਵੇ, ਪਿਛਲੇ ਦਿਨੀ ਟਰਾਂਸਫਾਰਮਰਾਂ ਦੇ ਉਦਘਾਟਨ ਕੀਤੇ ਗਏ। ਕ੍ਰਾਂਤੀ ਤਾਂ ਦੇਖੋ ਆਈ ਹੈ, ਮੰਨਣਾ ਪੈਣਾ ਤੁਹਾਨੂੰ।
ਇਹ ਪਹਿਲਾਂ ਦੱਸੋ ਅੱਜ ਤੱਕ ਕਿਹੜੇ ਸਿਆਸੀ ਆਗੂ ਨੇ ਮਤਲਬ ਇਸ ਤਰ੍ਹਾਂ ਦੇ ਉਦਘਾਟਨ ਕੀਤੇ ਹੋਣ ਟਰਾਂਸਫਾਰਮਰ? ਇਹ ਕਿਤੇ ਕਿਤੇ ਨਲਾਇਕੀ ਨਹੀਂ ਇਹਨਾਂ ਦੀ? ਜਾਂ ਆਪਾਂ ਹੁਣ ਟਰਾਂਸਫਾਰਮਰ ਦੇ ਉਦਘਾਟਨ ਕਰਨ ਜਾਏਗਾ ਐਮਐਲਏ? ਕੋਈ ਛੋਟੀ ਮੋਟੀ ਗੱਲ ਹੈ? ਕਿਤੇ ਸਕੂਲ ਦਾ ਉਦਘਾਟਨ ਕਰਦੇ ਵਹਾਓ, ਸਮਝ ਲੱਗਦੀ ਆ। ਕਿਤੇ ਹਸਪੀਟਲ ਦਾ ਉਦਘਾਟਨ ਕਰੋ, ਸਮਝ ਲੱਗਦੀ ਆ। ਆਪਾਂ ਟਰਾਂਸਫਾਰਮਰ ਦੇ ਉਦਘਾਟਨ ਕਰਨ ਚਲੇ ਗਏ, ਇਹ ਕੰਮ ਆ ਸਰਕਾਰਾਂ ਦਾ? ਇਹ ਕੰਮ
ਨਹੀਂ, ਉਹ ਕਹਿੰਦੇ ਜਿਹੜਾ ਵੀ ਕੰਮ ਸਰਕਾਰ ਕਰੂਗੀ ਅਸੀਂ ਦੱਸਾਂਗੇ ਤਾਂ ਹੈ ਲੋਕਾਂ ਨੂੰ।
ਤੁਸੀਂ ਪਿੰਡਾਂ 'ਚ ਮੇਰੇ ਨਾਲ ਚੱਲੋ। ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ, ਮੈਂ ਇੱਕ ਅੱਧਾ ਹੀ ਵੇਖਿਆ ਭਾਜੀ, ਮਿੱਟੀ ਘੱਟੇ ਨਾਲ ਲਿਬੜਿਆ ਪਿਆ, ਉੱਤੇ ਝਾੜੀਆਂ, ਕੀ ਬੁਰਾ ਹਾਲ ਉੱਥੇ, ਕੋਈ ਨਾ ਵਰਕਰ, ਨਾ ਕੋਈ ਲੈਣਾ ਨਾ ਕੋਈ ਦੇਣਾ, ਤੇ ਸਮਝ ਤੋਂ ਬਾਹਰ ਆ ਭਾਈ ਇਹ ਕੀ ਕਰਦੇ।
ਉਹ ਤਾਂ ਕਹਿੰਦੇ ਮੁਹੱਲਾ ਕਲੀਨਿਕ 'ਚ ਹਰ ਟੈਸਟ ਹੁੰਦਾ, ਪਤਾ ਨਹੀਂ ਕਿੰਨੇ ਟੈਸਟ, ਉਹ ਸੀਐਮ ਸਾਹਿਬ ਦੱਸਦੇ ਹੁੰਦੇ ਆ, ਛੋਟੇ ਤੋਂ ਲੈ ਕੇ ਵੱਡਾ ਹਰ ਟੈਸਟ ਹੁੰਦਾ ਕਹਿੰਦੇ। ਤੇ ਉਹ ਅੰਕੜਾ ਵੀ ਦਿੰਦੇ ਨੇ ਵੀ ਇੰਨੇ ਲੱਖ ਹਰ ਮਹੀਨੇ ਕਰਾਉਂਦੇ ਆਗੇ।
ਤੁਸੀਂ ਆਓ ਮੇਰੇ ਨਾਲ, ਹਾਂ ਆਓ ਮੇਰੇ ਨਾਲ ਚੱਲੀਏ ਆਪਾਂ ਸਵੇਰੇ ਗੱਡੀ ਤੇ, ਤੁਹਾਨੂੰ ਵਹਾਨਾ ਜਿਹੜਾ ਮੈਂ ਪਿੰਡਾਂ 'ਚ ਵੇਖਿਆ, ਇੱਕੋ ਵੇਖਿਆ ਮੁਹੱਲਾ ਕਲੀਨਿਕ। ਮੈਂ ਸਪੈਸ਼ਲ ਉੱਥੇ ਬਹਿ ਕੇ ਰੋਕਿਆ ਵੀ, ਮੈਂ ਕਿਹਾ ਯਾਰ ਇਹ ਮੁਹੱਲਾ ਕਲੀਨਿਕ ਬੜਾ ਸੋਹਣਾ ਬਣਿਆ, ਇੱਥੇ ਡਾਕਟਰ ਦਾ ਰਸ਼ ਹੀ ਬੜਾ ਲੱਗਾ। ਫਿਰ ਪਿੰਡਾਂ ਵਾਲੇ ਕਹਿੰਦੇ ਭਾਈ ਜੋ ਦਾ ਖੋਲਿਆ ਇੱਥੇ ਕਦੀ ਆਇਆ ਨਹੀਂ ਕੋਈ ਵਰਕਰ ਹੀ ਨਹੀਂ ਦਾ ਆਇਆ ਪੁੱਛਣ ਤੇ ਕੋਈ ਡਾਕਟਰ ਨੇ ਕਿੱਥੋਂ ਆਉਣਾ, ਕਦੀ ਸਫਾਈ ਨਹੀਂ ਹੋਈ, ਇੰਨੀ ਇੰਨੀ ਮੋਟੀ ਉੱਥੇ ਮਿੱਟੀ ਜੰਮੀ, ਉੱਪਰ ਝਾੜੀਆਂ ਉੱਗੀਆਂ ਪਈਆਂ, ਕਰਦੇ ਕੀ ਪਏ ਨੇ? ਪੰਜਾਬ ਨੂੰ ਸਿਰਫ ਲੁੱਟਣ ਆਏ ਨੇ। ਕਾਂਗਰਸ ਸਰਕਾਰ ਸੀ ਉਦੋਂ ਪੰਜਾਬ ਦੇ ਉੱਪਰ ਕਰਜ਼ਾ ਸੀ 1.75 ਕਰੋੜ ਲੱਖ ਕਰੋੜ ਰੁਪਏ ਦਾ ਕਰਜ਼ਾ ਸੀ। ਇਹ ਜਿਹੜੀ ਆਮ ਆਪਣੇ ਆਪ ਨੂੰ ਸਮਝਦੇ ਨੇ। ਇਸ ਟਾਈਮ ਭਾਜੀ 3.75 ਕਰੋੜ ਰੁਪਏ ਦਾ ਲੱਖ ਰੁਪਏ ਦਾ ਕਰਜ਼ਾ ਹੋ ਚੁੱਕਾ। ਇਹ ਆਮ ਹੁਣ ਦੱਸੋ ਮੈਨੂੰ। ਇਹ ਤੇ ਭਾਜੀ ਇਹੀ ਬਦਲਾਵ ਲਿਆਂਦਾ ਸੀ, ਪਰ ਇਹੋ ਜਿਹਾ ਬਦਲਾਵ ਲਿਆਂਦਾ ਕਿ ਪੰਜਾਬ ਉੱਤੇ ਤੁਸੀਂ ਹੋਰ ਕਰਜ਼ਾ ਚੜ੍ਹਾ ਦਿਓ। ਪਹਿਲੀਆਂ ਸਰਕਾਰਾਂ ਉਹਦੇ ਅੱਕੇ ਹੋਏ ਸੀ ਆਪਾਂ, ਇਹੀ ਬਦਲਾਵ ਲੈ ਕੇ ਆਏ ਸੀ, ਪਰ ਬਦਲਾਵ ਬਹੁਤ ਸੋਹਣਾ ਲੈ ਕੇ ਆਏ, ਪਰ ਪੰਜਾਬ ਨੂੰ ਇਹੋ ਜਿਹਾ ਬਦਲਾਵ ਨਹੀਂ ਚਾਹੀਦਾ।
ਤੇ ਮੈਂ ਅਖੀਰ 'ਚ ਪੁੱਛੂੰਗਾ, ਮਨਦੀਪ ਸਿੰਘ ਦਾ ਮੁਕਾਬਲਾ ਕਿਹਦੇ ਨਾਲ ਮਨਦੀਪ ਸਿੰਘ ਦੇਖਦੇ ਆ?
ਮਨਦੀਪ ਸਿੰਘ ਦਾ ਮੁਕਾਬਲਾ ਹੀ ਕਿਸੇ ਨਾਲ ਨਹੀਂ ਜੀ। ਮਨਦੀਪ ਸਿੰਘ ਨੂੰ ਪੰਥ ਨੇ ਖੜਾ ਕੀਤਾ ਵਾ ਤੇ ਤੁਹਾਨੂੰ ਪਤਾ ਹੀ ਫਿਰ ਪੰਥ ਨਾਲ ਜਿਹੜਾ ਟੱਕਰ ਲਵੇ ਤੇ ਫਿਰ ਉਹਦਾ ਰਹਿੰਦਾ ਹੀ ਕੱਖ ਨਹੀਂ ਹੈ।
ਕੌਨਫੀਡੈਂਟ ਹੋ ਕਿ ਓਵਰ ਕੌਨਫੀਡੈਂਟ ਹੋ?
ਨਹੀਂ ਜੀ, ਮੈਂ ਕੌਨਫੀਡੈਂਸ ਤੇ ਬਿਲਕੁਲ ਨਹੀਂ ਹੈ। ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਾਂ ਵਾਂ ਤੇ ਗੁਰੂ ਘਰ ਦਾ ਮੈਂ ਕੂਕਰ ਹਾਂ। ਮੈਂ ਕੌਨਫੀਡੈਂਸ ਜ਼ਿੰਦਗੀ ਨਾਲ ਲਿਆਵਾਂ ਤੇ ਨਾ ਮੈਂ ਲਿਆਵਾਂ, ਕਿਉਂਕਿ ਇਹ ਵੇਖੋ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ ਜੀ। ਮੈਂ ਕਹਾਂ ਕਿ ਮੈਂ ਚੋਣ ਲੜਨ ਦਿਆਂ ਜੀ, ਮੈਂ ਇਹ ਕਰਨਾ, ਮੈਂ ਵਾ ਲਫ਼ਜ਼ ਮੇਰੇ ਕੋਲ ਹੈਗਾ ਹੀ ਨਹੀਂ। ਜੋ ਕਰਨਾ ਗੁਰੂ ਰਾਮਦਾਸ ਪਾਤਸ਼ਾਹ ਨੇ ਕਰਨਾ ਵਾ, ਜੋ ਕਰਨਾ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਖਾਲਸਾ ਜੀ ਨੇ ਕਰਨਾ, ਮੈਂ ਕੁਛ ਵੀ ਨਹੀਂ ਕਰਨਾ ਇਹ 'ਚ।
ਜਦੋਂ ਮਨਦੀਪ ਬਾਈ ਆਪਾਂ ਅੰਮ੍ਰਿਤਪਾਲ ਸਿੰਘ ਦੀ ਚੋਣ ਦੇਖੀ ਸੀ 2024 ਦੇ ਵਿੱਚ, ਉਹ ਅਖੀਰ ਤੇ ਜਾ ਕੇ ਇੱਕ ਵੇਵ ਬਣੀ ਸੀ ਤੇ ਫਿਰ ਉਸ ਵੇਵ 'ਚ ਟਿਕਿਆ ਕੋਈ ਨਹੀਂ, ਤਾਂ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਰਿਪੀਟ ਹੋਊਗਾ ਉਹ ਸਾਰਾ ਸੀਨ 2000 ਜਿਹੜਾ ਸਾਲ ਸਵਾ ਡੇਢ ਸਾਲ ਪਹਿਲਾਂ ਇਸ ਹਲਕੇ ਦੇ ਵਿੱਚ, ਖਡੂਰ ਸਾਹਿਬ ਹਲਕੇ ਦੇ ਵਿੱਚ ਹੋਇਆ, ਚਲੋ ਹੁਣ tarn taran ਉਹਦਾ ਇੱਕ ਪਾਰਟ ਹੈਗਾ, ਵੀ ਉਹ ਚੀਜ਼ ਸਾਰੀ ਤੁਹਾਨੂੰ ਲੱਗਦਾ ਵੀ ਰਿਪੀਟ ਹੋਊ ਜਿਹੜੀ ਵੇਵ ਉਸ ਵੇਲੇ ਬਣੀ ਸੀ? ਉਹ ਜਿਵੇਂ ਤੁਸੀਂ ਕਿਹਾ ਵੀ ਤੁਹਾਡਾ ਤਾਂ ਮੁਕਾਬਲਾ ਹੀ ਕਿਸੇ ਨਾਲ ਨਹੀਂ, ਤੁਹਾਨੂੰ ਲੱਗਦਾ ਕਿ ਉਹ ਹਨੇਰੀ, ਉਹ ਤੂਫਾਨ ਲੋਕ ਫੇਰ ਲੈ ਕੇ ਆਉਣਗੇ?
ਮੈਂ ਭਾਜੀ ਚਲੋ ਗੁਰੂ ਸਾਹਿਬ ਕੋਲ ਡਰ ਕੇ ਕਹਿੰਦਾ ਵਾਂ, ਅਸੀਂ 10 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਗਏ ਸੀ। ਮੇਰੇ ਖਿਆਲ ਗਿਣਤੀ ਦੀਆਂ 2, 4, 5 ਗੱਡੀਆਂ ਮੇਰੇ ਨਾਲ ਘਰੋਂ ਤੁਰੀਆਂ ਹੋਣਗੀਆਂ। ਤੇ ਜਦੋਂ ਭਾਈ ਆਪਾਂ ਦਰਬਾਰ ਸਾਹਿਬ ਨੂੰ ਕਾਫਲਾ ਕੀਤਾ, ਪੁੱਛੋ ਹੀ ਕੁਛ ਨਾ ਭਾਈ ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ, ਇੰਨਾ ਤਗੜਾ ਕਾਫਲਾ ਬਣ ਗਿਆ, ਸਮਝ ਤੋਂ ਬਾਹਰ ਸੀ। ਉੱਥੋਂ ਨਾ ਉੱਥੋਂ ਸਰਕਾਰਾਂ ਕਿਤੋਂ ਕਿਤੋਂ ਬਹਿਲਾ ਗਈਆਂ ਹੋਈਆਂ ਕਿ ਯਾਰ ਤੇ ਇਕੱਠ ਹੀ ਬੜਾ ਹੋ ਚੁੱਕਿਆ ਨਾ, ਸੰਗਤਾਂ ਨਾਲ ਪਿਆਰ ਬੜਾ। ਵੇਖੋ ਅਸੀਂ ਗਰਾਊਂਡ ਲੈਵਲ ਤੋਂ ਉੱਠੇ ਬੰਦੇ ਆ, ਸਾਨੂੰ ਪਤਾ ਵਾ ਕਿਸੇ ਦਾ ਦਰਦ ਕੀ ਆ। ਅੱਜ ਮੈਂ ਜਾਂਦਾ ਪਿੰਡਾਂ ਵਿੱਚ ਬਹਿ ਕੇ ਉਹਨਾਂ ਨਾਲ ਵਿਚਰਦਾ, ਮੈਂ ਪਤਾ ਲੱਗਦਾ ਪਿਆ ਉਹਨਾਂ ਨੂੰ ਕਿਤੇ ਮੈਨੂੰ ਆਪਣਾ ਆਪ ਮਹਿਸੂਸ ਹੁੰਦਾ, ਉਹਨਾਂ ਨੂੰ ਮੈਨੂੰ ਤੇ ਆਪਣਾ ਆਪ ਮਹਿਸੂਸ ਹੁੰਦਾ, ਦੋਵਾਂ ਨੂੰ ਸਾਨੂੰ ਤੇ ਅਟੈਚਮੈਂਟ ਹੋ ਰਹੀ। ਪਰ ਜਦੋਂ ਇਹ ਜਾਂਦੇ ਨੇ ਵੋਟਾਂ ਮੰਗਣ ਤੇ ਇਹਨਾਂ ਅੱਗੇ ਭਾਜੀ 4 4 5 5 ਪਹਿਲਾਂ ਗਨਮੈਨ ਖਲੋ ਜਾਂਦੇ ਨੇ, ਮਿਲਣ ਕਿਸੇ ਨੂੰ ਦਿੱਤਾ ਨਹੀਂ ਜਾਂਦਾ। ਜੇ ਮਿਲਣਾ ਵੀ ਤੇ MLA ਸਾਹਿਬ ਨੇ ਗੱਡੀ 'ਚ ਬਹਿ ਕੇ ਮਿਲਣਾ, ਕਿਸੇ ਨਾਲ ਨਾ ਕੋਈ ਸਤਿਕਾਰ ਕਰਨਾ ਨਾ ਕਿਤੇ ਕੁਛ। ਜਿੱਤਣ ਤੋਂ ਬਾਅਦ ਕੀੜੇ ਮਕੌੜੇ ਸਮਝਣ ਲੱਗ ਪੈਂਦੇ ਆ। ਜਦ ਕਿ ਉਹਨਾਂ ਦਾ ਵੇਖੋ ਮਿਲ ਕੇ ਉਹਨਾਂ ਦਾ ਹਾਲ ਚਾਲ ਪੁੱਛੋ, ਤੁਹਾਨੂੰ ਜਿਤਾਇਆ ਵਾ, ਤੁਸੀਂ ਨੁਮਾਇੰਦੇ ਜੀ ਉਹਨਾਂ ਦੇ, ਪਰ ਹਾਲ ਚਾਲ ਪੁੱਛੋ ਉਹਨਾਂ ਦਾ।
ਮਨਦੀਪ ਭਾਈ, ਮੈਂ ਇੰਪੋਰਟੈਂਟ, ਮਾਫ ਕਰਨਾ ਤੁਹਾਡੀ ਗੱਲ ਵਿੱਚ ਆ, ਇੰਪੋਰਟੈਂਟ ਗੱਲ ਮੈਂ ਪੁੱਛਣੀ ਭੁੱਲ ਗਿਆ ਕਿ ਸ਼ੁਰੂ ਦੇ ਵਿੱਚ ਚਰਚਾ ਗੱਲਾਂ ਦੀ ਇਹਨਾਂ ਦੀ ਚਰਚਾ ਸੀ ਕਿ ਕਿਤੇ ਨਾ ਕਿਤੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ, ਕਿ ਹੁਣ ਵੀ ਉਹ ਚੀਜ਼ ਹੈਗੀ ਆ ਜਾਂ ਹੁਣ ਉਹ ਚੀਜ਼ਾਂ ਸਾਰੀਆਂ ਰੁਕ ਗਈਆਂ ਹੋਈਆਂ ਨੇ?
ਨਹੀਂ ਜੀ ਨਹੀਂ, ਮੈਨੂੰ ਹਜੇ ਕੱਲ੍ਹ ਪਰਸੋਂ ਥ੍ਰੈਟ ਆਇਆ ਵਾ, ਕਹਿੰਦੇ ਤੂੰ ਆਸ ਨਾ ਕਰ, ਤੂੰ ਇਲੈਕਸ਼ਨ ਦੇ ਵਿੱਚ ਆ ਤੇ ਗਿਆ ਵਾ, ਪਰ ਤੇਰੀ ਘਰ ਵਾਪਸੀ ਨਹੀਂ ਹੋਣੀ, ਸੋਚ ਸਮਝ ਕੇ ਇਲੈਕਸ਼ਨ 'ਚ ਆਈ। ਤੇ ਮੈਂ ਫਿਰ ਅੱਗੋਂ ਫਿਰ ਜਵਾਬ ਦਿੱਤਾ, ਭਰਾ ਮੈਂ ਪੰਥ ਦੀ ਸੇਵਾ ਕਰਨ ਵਾਸਤੇ ਆਇਆ, ਮੈਂ ਕੋਈ ਰਾਜ ਭਾਗ ਮਾਣਨ ਨਹੀਂ ਆਇਆ। ਜੇ ਤੈਨੂੰ ਲੱਗਦਾ ਮੈਂ ਗਲਤ ਕਰਨ ਤੇ ਭਰਾ ਫਿਰ ਜਿੱਦਣ ਤੇਰਾ ਜੋ ਦਿਲ ਕਰੇ ਤੂੰ ਕਰ ਲਈ ਭਰਾ, ਹੋਰ ਮੈਂ ਤੈਨੂੰ ਕੀ ਕਹਿ ਸਕਦਾ।
ਨਹੀਂ, ਤੁਹਾਨੂੰ ਫੋਨ ਤੇ ਧਮਕੀ ਆਈ ਕਿ ਸੋ ਆ ਤਾਂ ਗਏ ਹੋ ਪਰ ਵਾਪਸ ਜਾਣ ਨਹੀਂ ਦੇਵਾਂਗੇ ਘਰੇ?
ਬਿਲਕੁਲ ਜੀ ਬਿਲਕੁਲ। ਤੇ
ਕੀ ਲੱਗਦਾ ਕਿ ਕੌਣ ਸੀ ਉਹ? ਤੁਹਾਡਾ ਨੰਬਰ ਇੰਡੀਅਨ ਭਾਰਤ ਦਾ ਨੰਬਰ ਸੀ ਜਾਂ ਬਾਹਰ ਦਾ ਨੰਬਰ ਸੀ? ਕੌਣ ਲੱਗਦਾ, ਕੌਣ ਹੋ ਸਕਦਾ?
ਇਹ ਦੇਖੋ ਜੀ, ਕਿਤੇ ਨਾ ਕਿਤੇ ਇਹ ਮਤਲਬ ਇਸ ਤੋਂ ਪਹਿਲਾਂ ਵੀ ਸਾਨੂੰ ਕਾਫੀ ਵਾਰ ਥ੍ਰੈਟ ਆ ਚੁੱਕੀ ਆ। ਆਪਾਂ ਇੱਥੇ CP ਸਾਹਿਬ ਨੂੰ ਦਰਖਾਸਤਾਂ ਵੀ ਦੇ ਚੁੱਕੇ, ਪਰ ਕਾਰਵਾਈ ਕਰਦੇ ਹੀ ਨਹੀਂ ਪਏ ਕੋਈ ਵੀ। ਪਰ ਅੱਜ ਵੀ ਅਸੀਂ ਕੋਈ ਦਰਖਾਸਤ ਦਿੱਤੀ ਨਹੀਂ, ਸਾਨੂੰ ਪਤਾ ਕਾਰਵਾਈ ਕੋਈ ਹੁੰਦੀ ਨਹੀਂ ਹੈ। ਕਹਿ ਦਿੰਦੇ ਕੋਈ ਗੱਲ ਨਹੀਂ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਕੁਛ ਨਹੀਂ ਹੋਏਗਾ।
ਪਰ ਇਹੀ ਕਹੋ ਕਹਿੰਦੇ ਪੰਥ ਦੀ ਸੇਵਾ ਵਾਸਤੇ ਸਾਨੂੰ ਜੇ ਜਾਨ ਵੀ ਆਪਣੀ ਗਵਾਉਣੀ ਪਵੇ ਨਾ, ਅਸੀਂ ਉਹ ਵੀ ਗਵਾਉਣ ਨੂੰ ਤਿਆਰ ਹਾਂ। ਸਾਨੂੰ ਕੋਈ ਡਰ ਨਹੀਂ ਕਿਸੇ ਚੀਜ਼ ਦਾ ਉੱਤੇ। ਜੇ ਹੁਣ ਖੜ੍ਹ ਗਏ ਤੇ ਪੰਥ ਵਾਸਤੇ ਖੜਨਾ ਹੀ ਆ ਆਪਾਂ, ਪਿੱਛੇ ਨਹੀਂ ਹੋ ਸਕਦੇ ਹੁਣ।
ਆਖਰੀ ਸਵਾਲ, ਮਨਦੀਪ ਸਿੰਘ ਜਿੱਤ ਜਾਂਦੇ ਨੇ, ਐਮਐਲਏ ਬਣ ਜਾਂਦੇ ਨੇ, ਪ੍ਰਾਇਓਰਟੀ ਦੇ ਕੰਮ ਕਿਹੜੇ ਹੋਣਗੇ, ਹਲਕੇ ਦੀ ਸੇਵਾ ਕਿਵੇਂ ਕਰਨੀ ਲੋਚਦੇ ਨੇ?
ਦੇਖੋ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਨਾ ਜਿਹੜਾ ਛੋਟਾ ਜਿਹਾ ਕੰਮ ਇੱਥੇ ਗੰਦਗੀ ਦਾ, ਕੂੜੇ ਕਾੜੇ ਦਾ ਹਨਾ, ਉਹ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਇੱਥੇ ਚਾਹੀਦਾ tarn taran ਹਲਕੇ 'ਚ। ਫਿਰ ਨਸ਼ੇ ਦਾ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ, ਉਹ ਵੀ ਪਹਿਲ ਦੇ ਆਧਾਰ ਤੇ ਚਾਹੀਦਾ। ਆਪਣੀ ਨੌਜਵਾਨ ਪੀੜ੍ਹੀ ਸਾਰੀ ਬਾਹਰ ਜਾਂਦੀ ਪਈ ਹੈ। ਫਿਰ ਉਸ ਤੋਂ ਬਾਅਦ ਦੇਖੋ ਕੰਮ ਤੇ ਕਾਫੀ ਹੋਣ ਵਾਲੇ ਆ, ਕਿਉਂਕਿ ਮੈਂ ਐਵੇਂ ਅੱਜ ਮੈਂ ਓਵਰ ਕੌਨਫੀਡੈਂਸ ਨਾਲ ਜਾਂ ਕਹਿ ਲਓ ਕਿ ਵੋਟਾਂ ਲੈਣ ਵਾਸਤੇ ਮੈਂ ਅੱਜ ਝੂਠੇ ਝੂਠੇ ਵਾਅਦੇ ਕਰਦਾ, ਬਾਅਦ 'ਚੋਂ ਕੰਮ ਨਾ ਕਰਾ ਪਾਵਾਂ, ਮੈਂ ਉਹ ਗੱਲਾਂ ਨਹੀਂ ਕਰਨੀਆਂ। ਜੋ ਜੈਨੂਅਨ ਗੱਲ ਹੁੰਦੀ ਮੈਂ ਉਹ ਕਰਾਂਗਾ। ਵੇਖੋ, ਸਾਲ ਦਾ ਮੇਰੇ ਕੋਲ ਸਮਾਂ ਹੋਏਗਾ, ਸਾਲ ਦੇ ਵਿੱਚ ਜਿੰਨੀ ਕੁ ਮੇਰੇ ਕੋਲ ਵਾਹ ਲੱਗਦੀ ਮੈਂ ਉਹ ਸੰਗਤਾਂ ਵਾਸਤੇ ਉਨੀ ਵਾਹ ਲਾਵਾਂਗਾ। ਇਹ ਨਹੀਂ ਮੈਂ ਜਿੱਤ ਗਿਆ ਤੇ ਮੈਂ ਘਰ 'ਚ ਆ ਕੇ ਸੋ ਜਾਵਾਂ ਤੇ ਮੈਨੂੰ ਕੋਈ ਫੋਨ ਕਰੇ ਮੈਂ ਤਾਂ ਫੋਨ ਵੀ ਨਾ ਚੁੱਕਾਂ, ਕੱਲ੍ਹ ਨੂੰ ਕੋਈ ਮੈਨੂੰ ਸੱਦੇ ਮੈਂ ਖੁਦ ਜਾਵਾਂ ਵੀ ਨਾ, ਇੱਦਾਂ ਦਾ ਕਦੀ ਨਹੀਂ ਕਦੀ ਹੋ ਸਕਦਾ।
ਲੋਕਾਂ 'ਚ ਰਹਿਣਗੇ, ਜਿਹੜੇ ਪਹਿਲਾਂ ਆਮ ਕਹਿੰਦੇ ਸੀ ਖਾਸ ਬਣ ਗਏ, ਉਸ ਤਰੀਕੇ ਤੁਸੀਂ ਹੁਣ ਆਮ ਕਹਿੰਦੇ ਹੋ ਖਾਸ ਨਹੀਂ ਬਣੋਗੇ?
ਮੈਂ ਕਿਹਾ ਜ਼ਿੰਦਗੀ 'ਚ ਵੀ ਨਹੀਂ ਭਾਜੀ। ਜੇ ਕੋਈ ਕਵੇ ਨਾ ਕਿ ਮਨਦੀਪ ਸਿੰਘ ਜਿੱਤਣ ਤੋਂ ਬਾਅਦ ਸਾਨੂੰ ਨਜ਼ਰ ਨਹੀਂ ਆਇਆ ਜਾਂ ਮਨਦੀਪ ਸਿੰਘ ਨੂੰ ਆਪਾਂ ਫੋਨ ਕਰਦੇ ਮਨਦੀਪ ਸਿੰਘ ਫੋਨ ਨਹੀਂ ਚੁੱਕਦਾ, ਮੇਰਾ ਕਿ ਭਾਈ ਜ਼ਿੰਦਗੀ ਅਸੂਲ ਆ, ਮੈਨੂੰ ਕੋਈ ਫੋਨ ਆ ਜਾਏ ਨਾ ਬਾਈ ਚਾਂਸ ਮੈਂ ਚੁੱਕ ਨਹੀਂ ਪਾਇਆ, ਮੈਂ ਭਾਜੀ ਉਸੇ ਟਾਈਮ ਬੈਕ ਕਾਲ ਕਰਾਂਗਾ, ਚਾਹੇ ਮੈਂ ਘੰਟੇ ਬਾਅਦ ਕਰਾਂ ਚਾਹੇ 2 ਘੰਟੇ ਬਾਅਦ ਕਰਾਂ।
ਚਲੋ ਬੰਦਾ ਬਿਜ਼ੀ ਤਾਂ ਹੁੰਦਾ ਹੀ
ਹਾਂ, ਮੈਂ ਕਰਦਾ ਜ਼ਰੂਰ ਆ, ਕਿਉਂਕਿ ਵੇਖੋ ਜੇ ਸਾਨੂੰ ਉਹਨੇ ਜਿਤਾਉਣਾ ਵੀ ਆ ਨਾ ਤੇ ਭਾਜੀ ਸਾਨੂੰ ਕਿਤੇ ਥੱਲੇ ਗਰਾਊਂਡ ਤੇ ਕੰਮ ਵੀ ਕਰਨੇ ਪੈਣੇ। ਇਹ ਨਹੀਂ ਕਿ ਆਪਾਂ ਬਾਕੀਆਂ ਵਾਂਗੂ ਆਮ ਕਹਿ ਕੇ ਤੇ ਫਿਰ ਆਪਾਂ ਖਾਸ ਬਣ ਜਾਈਏ। ਇਹ ਚੀਜ਼ ਕਦੀ ਸੋਚੀ ਨਹੀਂ, ਨਾ ਕਦੀ ਸੋਚਣੀ ਆਪਾਂ।
ਸ਼ੁਕਰੀਆ ਮਨਦੀਪ ਭਾਈ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।